ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਤੁਹਾਨੂੰ ਬਹੁਤ ਮਿਹਨਤੀ ਫੈਮਿਲੀ ਦੇ ਨਾਲ ਮਿਲਾਉਣਾ ਹੈ, ਜਿਹੜੇ ਅਣਥੱਕ ਮਿਹਨਤ ਕਰਦੇ ਆ। ਸੰਯੁਕਤ ਪਰਿਵਾਰ ਹੈ ਤੇ ਵੀਰ ਵਰਗਿਆਂ ਦੇ ਤਿੰਨ ਮੁਲਾਜ਼ਮ ਜਿਹੜੇ ਸਰਕਾਰੀ ਲੱਗੇ ਆ ਤੇ ਫਿਰ ਵੀ ਸੰਯੁਕਤ ਪਰਿਵਾਰ ਦੀ ਤਰ੍ਹਾਂ ਰਹਿ ਰਹੇ ਆ। ਦੋ ਬ੍ਰਦਰ ਰੀਅਲੀ ਆ ਤੇ ਚਾਚੇ ਤਾਇਆਂ ਦੇ ਬੇਟਿਆਂ ਦੇ ਨਾਲ ਵੀ ਪਿਆਰ ਸਕੇ ਭਰਾਵਾਂ ਦੇ ਨਾਲੋਂ ਵੱਧ ਹੈ। ਤੇ ਵੀਰ ਵਰਗਿਆਂ ਨੂੰ ਸ਼ੌਂਕ ਦੀ ਗੱਲ ਕਰ ਲਈਏ ਤਾਂ ਜਿਹੜਾ ਵੀਰ ਸਵਰਨ ਜੀ ਹੈ, ਉਹਨਾਂ ਨੂੰ ਜਾਨਵਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਜਿਸ ਪਰਿਵਾਰ ਦੇ ਵਿੱਚ ਬੈਠੇ ਆ, ਇਹਨਾਂ ਕੋਲੇ ਸਾਢੇ ਬਾਈ ਲੱਖ ਰੁਪਏ ਦੀ ਮੱਝ ਹੈ। ਚਾਰ ਚਾਰ ਪੰਜ ਪੰਜ ਲੱਖ ਵਾਲੇ ਤਾਂ ਜਾਨਵਰ ਇਹਨਾਂ ਦੇ ਕੋਲੇ ਕਾਫੀ ਆ। ਗੱਲਬਾਤ ਤੁਹਾਡੀ ਇਸ ਪਰਿਵਾਰ ਦੇ ਨਾਲ ਕਰਵਾਵਾਂਗੇ। ਜੇਕਰ ਦਰਸ਼ਕੋ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਵੀਡੀਓ ਜਿਨ੍ਹਾਂ ਨੂੰ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ। ਗੱਲਬਾਤ ਤੁਹਾਡੀ ਇਸ ਪਰਿਵਾਰ ਦੇ ਨਾਲ ਕਰਾਉਣੇ ਆ। ਇੰਨੇ ਵੱਧ ਪੈਸੇ, ਸਾਢੇ ਬਾਈ ਲੱਖ ਰੁਪਈਆ ਦਰਸ਼ਕੋ ਵਿਕਰੀ ਵੀ ਨਹੀਂ ਇਕੱਠੀ ਹੁੰਦੀ। ਸਾਢੇ ਬਾਈ ਲੱਖ ਰੁਪਈਆ ਮੱਝ ਤੇ ਲਾਉਣਾ, ਸਾਹਾਂ ਵਾਲੀ ਚੀਜ਼ ਤੇ ਲਾਉਣਾ, ਕੀ ਸੋਚ ਨਾਲ ਵੀਰ ਵਰਗਿਆਂ ਨੇ ਇੰਨੇ ਪੈਸੇ ਲਾਏ ਆ, ਕੀ ਸੋਚ ਲੈ ਕੇ ਚੱਲਦੇ ਆ, ਸਾਰੀ ਗੱਲਬਾਤ ਤੁਹਾਡੀ ਇਸ ਪਰਿਵਾਰ ਦੇ ਨਾਲ ਕਰਾਉਣੇ ਆ। ਮੇਰੇ ਵੱਲੋਂ ਜੀ ਸਾਰੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਜੀ?
ਹਾਂਜੀ।
ਜੀ, ਸਭ ਤੋਂ ਪਹਿਲਾਂ ਬਾਈ ਜੀ ਆਪਣਾ ਨਾਮ ਦੱਸੋ ਦਰਸ਼ਕਾਂ ਨੂੰ।
ਮੇਰਾ ਨਾਮ ਸ਼ਿਵਚਰਨ ਸਿੰਘ ਹੈ ਜੀ।
ਜੀ, ਅਹ ਕਾਰੋਬਾਰ ਦੀ ਗੱਲ ਕਰ ਲਈਏ ਤਾਂ ਕੀ ਪਹਿਲਾਂ ਕੀ ਕਾਰੋਬਾਰ ਸੀ ਆਪਣਾ ਜੀ?
ਪਹਿਲਾਂ ਸਰ ਮੈਂ ਇੱਕੀ ਸਾਲ ਸੀਆਰਪੀਐਫ ਦੇ ਵਿੱਚ ਸਰਵਿਸ ਕਰਕੇ ਜਨਵਰੀ ਦੇ ਵਿੱਚ ਰਿਟਾਇਰ ਆਇਆ ਇਸੇ ਸਮੇਂ ਹੁਣ ਖੇਤੀ ਦਾ ਕੰਮ ਕਰਦੇ, ਨਾਲ ਪਸ਼ੂ ਪਾਲਣ ਦਾ।
ਜੀ। ਨਾਲ ਪਸ਼ੂ ਪਾਲਕ ਦਾ ਕੰਮ ਸਟਾਰਟ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ।
ਜੀ, ਫਿਰ ਇਹ ਨਹੀਂ ਸੋਚਿਆ ਵੀ ਕੋਈ ਨਾ ਕੋਈ ਜੌਬ ਹੀ ਆ ਕੇ ਹੋਰ ਕਰ ਲੈਣੇ, ਵੀ ਪਸ਼ੂਆਂ ਨਾਲ ਪਸ਼ੂ ਕੀ ਹੋਣਾ, ਕਿ ਇਹੋ ਜਿਹੀ ਗੱਲਬਾਤ ਨਹੀਂ ਸੋਚੀ?
ਨਹੀਂ ਜੀ, ਖੇਤੀ ਦਾ ਸਾਨੂੰ ਬਚਪਨ ਤੋਂ ਸ਼ੌਂਕ ਹੈ ਜੀ, ਖੇਤੀ ਦਾ, ਪਸ਼ੂ ਪਾਲਣ ਦਾ, ਇਸ ਪਾਸੇ ਹੀ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਹੈ।
ਜੀ ਜੀ, ਤੇ ਬਾਈ ਸਵਰਨ ਨੇ ਫਿਰ ਜਾਨਵਰ ਡਿਊਟੀ ਤੇ ਆ ਬਾਈ ਸਵਰਨ ਜੀ?
ਬਾਈ ਸਵਰਨ ਹਾਂਜੀ ਆਰਮੀ ਚ ਹੈ, ਹੌਲਦਾਰ ਡਿਊਟੀ ਤੇ ਹੈ ਜੀ, ਔਨ ਡਿਊਟੀ।
ਜੀ, ਜਿਹੜੀ ਐਡੀ ਵੱਡੀ ਇੰਨੀ ਮਹਿੰਗੀ ਮੱਝ ਲਈ ਆ, ਉਹ ਵੀਰ ਸਵਰਨ ਦੀ ਸੋਚ ਸੀ ਜਾਂ ਤੁਹਾਡੀ ਸੀ ਜਾਂ ਬਾਈ ਬਲਵਿੰਦਰ ਦੀ ਸੀ?
ਇਹਨਾਂ ਦੀ ਬਾਈ ਸਾਰਿਆਂ ਦੀ ਸੀ, ਬਾਈ ਬਲਵਿੰਦਰ ਦੀ ਵੀ ਸੀਗੀ, ਸਵਰਨ ਦੀ ਵੀ ਸੀਗੀ।
ਹਾਂਜੀ,
ਉਹਨੂੰ ਵੀ ਬਚਪਨ ਤੋਂ ਸ਼ੌਂਕ ਹੈ ਜੀ, ਖੇਤੀ ਵੀ ਕਰਦਾ ਸੀ ਪਹਿਲਾਂ, ਭਰਤੀ ਹੋਣ ਤੋਂ ਪਹਿਲਾਂ ਪੂਰੇ ਖੇਤੀ ਦਾ ਕੰਮ ਉਹ ਵੀ ਕਰਦਾ ਸੀਗਾ। ਨਾਲ ਇਹਨਾਂ ਨੇ ਬਲਵਿੰਦਰ ਬਲਵਿੰਦਰ ਦਾ ਵੀ ਸ਼ੌਂਕ ਸੀ। ਇਹਨਾਂ ਨੇ ਕਿਹਾ ਮੈਂ ਸਾਂਭ ਲੂੰਗਾ, ਲੈ ਕੇ ਦੇ ਦਿਓ, ਤਾਂ ਫਿਰ ਇਹ ਸਾਰਾ ਸਾਂਭ ਸੰਭਾਈ ਇਹ ਕਰਦਾ ਜੀ, ਉਹਨਾਂ ਨੇ ਲੈ ਕੇ ਇਹਨੂੰ ਦੇ ਦਿੱਤੀ।
ਵਾਹ ਜੀ। ਤੁਹਾਡਾ ਕੀ ਨਾਮ ਹੈ?
ਬਿਮਲਜੀਤ ਕੌਰ।
ਬਿਮਲਜੀਤ ਕੌਰ।
ਪਹਿਲੇ ਸ਼ੌਂਕ ਦੀ ਗੱਲ ਕਰ ਲਈਏ, ਫਿਰ ਤੁਹਾਨੂੰ ਵੀ ਨਾਲ ਜਾਨਵਰਾਂ ਦਾ ਸ਼ੌਂਕ ਹੈ?
ਹਾਂਜੀ।
ਕਿੰਨੇ ਕੁ ਜਾਨਵਰ ਰੱਖੇ ਆਪਾਂ?
ਅਸੀਂ ਤਿੰਨ ਚਾਰ ਮੱਝਾਂ ਰੱਖੀਆਂ ਹੋਈਆਂ।
ਤਿੰਨ ਚਾਰ ਮੱਝਾਂ ਰੱਖੀਆਂ। ਜਿਸ ਦਿਨ ਬਾਈ ਵਰਗੇ ਮੱਝ ਲੈ ਕੇ ਆਏ ਆ, ਸਵਰਨ ਵਰਗੇ, ਬਲਵਿੰਦਰ ਵਰਗੇ, ਉਹਦੇ ਫਿਰ ਕਿੰਨੇ ਕੁ ਵਜੇ ਮੱਝ ਲੈ ਕੇ ਆਏ?
ਹਾਂਜੀ। ਹਾਂਜੀ।
ਫਿਰ ਸਪੈਸ਼ਲ ਜਿਵੇਂ ਗੱਡੀ ਦਾ ਕੋਈ ਆਪਾਂ ਵਧਾਈਆਂ ਦੇਣ ਜਾਂਦੇ ਆ, ਫਿਰ ਤੁਸੀਂ ਕਿੰਨੇ ਵਜੇ ਘਰੇ ਮੱਝ ਆਈ ਤੇ ਕਿੰਨੇ ਕੁ ਵਜੇ ਵਧਾਈਆਂ ਦੇਣ ਆ ਗਏ ਸੀ?
ਜੀ, ਮੱਝ ਤਾਂ ਰਾਤ ਨੂੰ ਦਸ ਗਿਆਰਾਂ ਵਜੇ ਆਈ ਸੀ, ਫਿਰ ਅਸੀਂ ਸਵੇਰ ਨੂੰ ਆਏ ਸੀਗੇ ਜੀ ਇੱਧਰ।
ਹਾਂਜੀ। ਜੀ।
ਹਾਂਜੀ, ਦੂਰ ਪੈ ਜਾਂਦਾ ਨਾ ਘਰ ਥੋੜਾ।
ਜੀ। ਜਦੋਂ ਭੈਣੇ ਮੱਝ ਵੇਖੀ ਫਿਰ ਕੀ ਮਹਿਸੂਸ ਕੀਤਾ?
ਮਹਿਸੂਸ ਕੀਤਾ ਵੀ ਵਧੀਆ ਲੱਗੀ।
ਹੂੰ ਵੀ ਕਦੇ ਸੋਚਿਆ ਵੀ ਆਪਾਂ ਵੀ, ਤੁਸੀਂ ਨੀ ਬ੍ਰਦਰ ਨੂੰ ਕਿਹਾ ਵੀ ਕਦੇ ਆਪਾਂ ਵੀ ਲੈ ਆਈਏ ਇੰਨੀ ਮਹਿੰਗੀ ਮੱਝ?
ਹਾਂਜੀ, ਲੈ ਕੇ ਆਵਾਂਗੇ ਹੌਲੀ ਹੌਲੀ, ਹੁਣ ਵੀ ਆਪ ਨੂੰ ਵੀ ਕੋਲੇ ਦੇਖ ਕੇ ਸ਼ੌਂਕ ਹੁੰਦਾ ਗਾ।
ਜੀ, ਠੀਕ ਹੈ।
ਹਾਂਜੀ।
ਦਰਾਣੀਆਂ ਜਠਾਣੀਆਂ ਭੈਣੇ ਫਿਰ ਪੂਰਾ ਰਲ ਕੇ ਰਹਿੰਦੀਆਂ?
ਹਾਂਜੀ, ਅਲੱਗ ਵਾਲੀ ਗੱਲ ਨਹੀਂ ਜੀ, ਇੱਕ ਪਰਿਵਾਰ ਬਣ ਕੇ ਰਹਿੰਦੇ ਹਾਂ ਅਸੀਂ।
ਜਿਵੇਂ ਜੇ ਜੀ, ਜਿਵੇਂ ਜੇਠ ਹਾੜ ਦੇ ਦੁਪਹਿਰੇ ਬਹੁਤ ਵੱਡੇ ਵੱਡੇ ਹੁੰਦੇ ਆ, ਸੰਯੁਕਤ ਪਰਿਵਾਰ ਦੇ ਫਿਰ ਐਂ ਲੰਘ ਜਾਂਦੇ ਆ।
ਹਾਂਜੀ। ਹਾਂਜੀ, ਇੱਕ ਥਾਂ ਬੈਠ ਕੇ ਟਾਈਮ ਪਾਸ ਹੋ ਜਾਂਦਾ ਜੀ, ਕੰਮ ਕਰਦਿਆਂ ਦਾ ਹੋ ਜਾਂਦਾ ਕੁਛ।
ਹਾਂ, ਹੁਣ ਭੈਣੇ ਫਿਰ ਜ਼ਿਆਦਾ ਜਿਵੇਂ ਬੁੜੀਆਂ ਨੂੰ ਸ਼ੌਂਕ ਹੁੰਦਾ ਕਢਾਈ ਕਤਾਈ ਦਾ ਜਾਂ ਕੋਈ ਸੂਟਾਂ ਦੀਆਂ ਗੱਲਾਂ ਕਰਦੀਆਂ, ਤੁਸੀਂ ਫਿਰ ਦੁਪਹਿਰੇ ਹੋ ਕੇ ਸੂਟਾਂ ਸਾਟਾਂ ਦੀਆਂ ਗੱਲਾਂ ਕਰਦੀਆਂ ਕਿ ਫਿਰ ਮੱਝਾਂ ਦੀਆਂ ਜ਼ਿਆਦਾ ਕਰਦੀਆਂ?
ਹਾਂਜੀ। ਹਾਂਜੀ। ਨਹੀਂ ਜੀ, ਮੱਝਾਂ ਦੀਆਂ ਵੀ ਹੁੰਦੀਆਂ ਨੇ, ਸੂਟ ਸਿਲਾਈ ਕਰਨ ਦਾ ਵੀ ਹੋ ਜਾਂਦਾ, ਸਾਰਾ ਕੰਮ ਹੀ ਹੋ ਜਾਂਦਾ ਗਾ ਵਿੱਚ।
ਜੀ।
ਹਾਂਜੀ, ਸਿਲਾਈ ਕਢਾਈ ਸਾਰਾ ਕਰਦੇ ਹਾਂ ਜੀ ਆਪ।
ਵਾਹ, ਬਹੁਤ ਬਹੁਤ ਵਧੀਆ।
ਹਾਂਜੀ।
ਅਹ ਭੈਣੇ ਤੁਹਾਡਾ ਕੀ ਨਾਮ ਹੈ?
ਸਰਬਜੀਤ ਕੌਰ।
ਸਰਬਜੀਤ ਕੌਰ। ਅਹ ਤੁਸੀਂ ਬਾਈ ਬ੍ਰਦਰ ਜਿਹੜੇ ਆਰਮੀ ਦੇ ਵਿੱਚ ਆ, ਉਹਨਾਂ ਦੇ ਮਿਸਿਸ ਹੋ?
ਹਾਂਜੀ।
ਜੀ। ਇਹ ਭੈਣੇ ਵੇਖੋ, ਬ੍ਰਦਰ ਨੌਕਰੀ ਕਰੀ ਜਾਂਦੇ ਆ, ਕਦੇ ਇਹ ਨਹੀਂ ਸੋਚਿਆ ਵੀ ਉਹ ਤਾਂ ਨੌਕਰੀ ਤੇ ਲੱਗੇ ਆ, ਵਧੀਆ ਤਨਖਾਹ ਆ ਜਾਂਦੀ ਆ, ਇੰਨੇ ਪਸ਼ੂ ਆਪਾਂ ਰੱਖ ਕੇ ਕੀ ਕਰਨੇ ਆ, ਨਾਲ ਪਸ਼ੂਆਂ ਦੇ ਨਾਲ ਆਪਣੇ ਬੱਚਿਆਂ ਦੀ ਕੇਅਰ ਨਹੀਂ ਹੁੰਦੀ ਜਾਂ ਕੋਈ ਮੁਸ਼ਕ ਵਾਲੀ ਗੱਲ ਹੁੰਦੀ ਹੈ, ਵਧੀਆ ਸੈਲਰੀ ਐ, ਐਵੇਂ ਪਸ਼ੂਆਂ 'ਚ ਗੋਬਰ 'ਚ ਮੁਸ਼ਕ ਮਾਰਦਾ, ਕਦੇ ਐ ਨਹੀਂ ਮਾਈਂਡ ਦੇ ਵਿੱਚ ਕਦੇ ਸੋਚਿਆ?
ਹਾਂਜੀ। ਹਾਂਜੀ। ਨਾ ਜੀ, ਐ ਹੋਇਆ ਹੀ ਨਹੀਂ ਕਦੇ ਜੀ। ਫਿਰ ਐ ਹੋ ਗਿਆ ਵੀ ਉਹਨਾਂ ਨੇ ਉੱਥੇ ਕੰਮ ਕਰਨਾ, ਆਪਾਂ ਨੇ ਇੱਥੇ ਕਰਨਾ ਗਾ।
ਹੂੰ।
ਵੀ ਇਹ ਕੰਮ ਕਰਾਂਗੇ ਤਾਂ ਆਪਾਂ ਕੁਛ ਕਰਾਂਗੇ, ਤਰੱਕੀ ਫੇਰ ਹੀ ਕਰਾਂਗੇ ਜੀ, ਜੇ ਕੰਮ ਕਰਾਂਗੇ ਤਾਂ।
ਹੂੰ।
ਹਾਂਜੀ।
ਵੀ ਤੁਸੀਂ ਇਹ ਸੋਚਿਆ ਵੀ ਇੱਕ ਜਾਣੇ ਦੀ ਕਮਾਈ ਦੇ ਨਾਲ ਕੁਝ ਨਹੀਂ ਬਣਦਾ, ਜੇ ਸਾਰੇ ਕਰਾਂਗੇ ਤਾਂ ਫੇਰ ਹੀ ਜਿਹੜੀ ਤਰੱਕੀ ਵਾਲੇ ਪਾਸੇ।
ਹਾਂਜੀ ਹਾਂਜੀ। ਹਾਂਜੀ, ਵੀ ਫੇਰ ਜਵਾਕਾਂ ਨੂੰ ਅੱਗੇ ਸੌਖਾਈ ਆਊਗੀ ਵੀ ਜੇ ਹੁਣ ਕੰਮ ਕਰਾਂਗੇ ਆਪਾਂ, ਕੱਲ੍ਹ ਨੂੰ ਜਵਾਕਾਂ ਨੂੰ ਨਹੀਂ ਜ਼ਿਆਦਾ ਕੰਮ ਕਰਨਾ ਪੈਣਾ।
ਜੀ। ਹੂੰ। ਕਿੰਨਾ ਟਾਈਮ ਹੋ ਗਿਆ ਭੈਣੇ ਵੀਰ ਨੂੰ ਫੌਜ ਦੇ ਵਿੱਚ?
ਅਠਾਰਵਾਂ ਸਾਲ ਲੱਗਿਆ ਜੀ।
ਅਠਾਰਾਂ ਸਾਲ ਹੋ ਗਏ।
ਹਾਂਜੀ।
ਜੀ। ਫਿਰ ਮੱਝਾਂ ਦਾ ਸ਼ੌਂਕ ਕਿਹੜੇ ਸੰਨ ਤੋਂ ਆਪਾਂ ਸਟਾਰਟ ਕੀਤੀਆਂ ਮੱਝਾਂ ਲਿਆਉਣੀਆਂ?
ਮੱਝਾਂ ਬਸ ਆ ਹੁਣ ਅਸੀਂ ਪਿਛਲੇ ਸਾਲ ਤੋਂ ਹੀ ਕੀਤੀਆਂ ਨੇ ਜੀ ਲਿਆਉਣੀਆਂ ਤਾਂ, ਬਾਰਾਂ ਪਹਿਲਾਂ ਹੈਗੀਆਂ ਸੀ ਸਾਡੇ ਆਪ।
ਜੀ। ਘਰੇਲੂ ਜਾਨਵਰ ਜਿਵੇਂ ਆਮ ਹੁੰਦੇ ਆ, ਕਿੰਨੇ ਕੁ ਸੀ ਆਪਣੇ ਕੋਲੇ?
ਹਾਂਜੀ, ਪਹਿਲਾਂ ਕਾ ਕਾਫੀ ਸੀ ਜੀ, ਅੱਠ ਨੌ ਦਸ ਪਹਿਲਾਂ ਹੈਗੇ ਸੀ ਸਾਡੇ।
ਕਿੰਨੇ ਕਿੰਨੇ ਕੁ ਲੀਟਰ ਵਾਲੇ ਸੀ ਆਪਣੇ ਕੋਲੇ ਉਦੋਂ?
ਹਾਂਜੀ, ਅਠਾਰਾਂ ਲੀਟਰ ਤੱਕ ਹੈਗੇ ਸੀ ਜੀ ਪਹਿਲਾਂ।
ਅਠਾਰਾਂ ਲੀਟਰ ਵਾਲੇ ਉਦੋਂ ਵੀ ਚੰਗੇ ਜਾਨਵਰਾਂ ਦੇ ਰਿਕਾਰਡ ਵਾਲੇ ਰੱਖੇ ਆ।
ਹਾਂਜੀ, ਚੰਗੇ ਸੀ ਹਾਂਜੀ।
ਜੀ। ਪਹਿਲੀ ਮੱਝ ਫਿਰ ਕਿੰਨੇ ਲੀਟਰ ਵਾਲੀ ਲੈ ਕੇ ਆਂਦੀ ਆਪਾਂ ਜਿਹੜੀ ਬਾਹਰੋਂ ਲਈ?
ਪਹਿਲੀ ਵਾਰ ਅਸੀਂ ਸਤਾਈ ਕੇ ਜੀ ਅੱਠ ਸੌ ਤਰਤਾਲੀ ਕਿਲੋ ਵਾਲੀ ਲੈ ਕੇ ਆਏ ਸੀ ਜੀ।
ਜੀ।
ਉਹ ਬੈਠੀ ਸਾਡੀ ਉਹ ਮੱਝ।
ਕਿੰਨੇ ਦੀ ਲਈ ਭੈਣੇ ਫਿਰ ਉਹ?
ਉਹ ਪੰਜ- ਸਵਾ ਪੰਜ ਲੱਖ ਦੀ ਲਈ ਸੀ।
ਕਿੰਨਵੇਂ ਸੂਏ ਲਈ ਸੀ?
ਨਹੀਂ, ਇਹ ਅਸੀਂ ਸਾਰੀਆਂ ਹੁਣ ਪਿਛਲੇ ਸਾਲ ਹੀ ਲੈ ਕੇ ਆਏ ਸੀ।
ਅੱਛਾ, ਪਿਛਲੇ ਸਾਲ ਹੀ ਲੈ ਕੇ ਆਂਦੀਆਂ।
ਹਾਂਜੀ, ਜਿਹੜੀਆਂ ਪਹਿਲਾਂ ਸੀ ਸਾਡੇ ਕੋਲੇ, ਉਹ ਅਸੀਂ ਨੇ ਵੀ ਵੇਚਤੀਆਂ ਸੀਗੀਆਂ ਸਰ।
ਜੀ। ਭੈਣੇ, ਫਾਰਮ 'ਚ ਫਿਰ ਕਿਹੜੀ ਜਾਨਵਰ ਜ਼ਿਆਦਾ ਪਾ ਰਹੇ ਹੋ, ਕਿਹੜੀ ਨਸਲ ਜ਼ਿਆਦਾ ਪਾਈ ਜਾਂਦੇ ਹੋ?
ਮੂਰਾ ਪਾ ਰਹੇ ਹਾਂ ਜੀ ਹੁਣ ਜ਼ਿਆਦਾ, ਵੀ ਜ਼ਿਆਦਾ ਲੀਟਰ ਦੁੱਧ ਕੱਢਣਗੀਆਂ, ਵੀ ਜ਼ਿਆਦਾ ਆਪਣਾ ਫਾਰਮ ਚੱਲੂਗਾ ਅੱਗੇ ਆਪਣਾ।
ਮੂਹਰਾ ਪਾ ਰਹੇ ਹੋ। ਵਾਹ ਜੀ ਵਾਹ, ਬਹੁ- ਬਹੁਤ ਵਧੀਆ।
ਹਾਂਜੀ।
ਭੈਣੇ, ਫਿਰ ਜਦੋਂ ਵੀ ਕਿਤੇ ਪਿੰਡ ਦੇ ਵਿੱਚ ਕਿਸੇ ਪ੍ਰੋਗਰਾਮ ਤੇ ਜਾਂਦੇ ਆ ਜਾਂ ਕੋਈ ਰਿਸ਼ਤੇਦਾਰੀ ਜਾਂਦੇ ਆ, ਕਹਿੰਦੇ ਤਾਂ ਹੋਣਗੇ ਵੀ ਤੁਹਾਡੇ ਕੋਲ ਤਾਂ ਬਹੁਤ ਚੰਗੇ ਚੰਗੇ ਜਾਨਵਰ ਆ, ਕੋਈ ਸਾਨੂੰ ਕੱਟੀ ਜਾਂ ਕੋਈ ਕੱਟਾ ਦੇ ਦਿਓ, ਕੁਛ ਨਾ ਕੁਛ ਕਹਿੰਦੇ ਆ ਰਿਸ਼ਤੇਦਾਰ?
ਹਾਂਜੀ। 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 ਹਾਂਜੀ, ਕਹਿੰਦੇ ਨੇਗੇ ਜੀ ਸਾਰੇ ਜੀ। ਹਾਂਜੀ, ਵੀ ਸਾਨੂੰ।
ਹਾਂਜੀ। ਮੂੰਹੋਂ ਮੰਗਵੇਂ ਪੈਸੇ ਕਦੇ ਆਖਿਆ ਵੀ ਜਿਹੜੇ ਮਰਜ਼ੀ ਮੰਗ ਲਓ ਸਾਥੋਂ ਲੈ ਲਓ ਤੁਸੀਂ?
ਹਾਂਜੀ, ਉਹ ਤਾਂ ਹੁਣ ਜਦੋਂ ਅਗਲੇ ਦੀ ਪਹੁੰਚ ਹੁੰਦੀ ਹੈ ਜੀ, ਉਵੇਂ ਹੀ ਲਾ ਦਿੰਦੇ ਨੇਗੇ ਜੀ।
ਜੀ, ਬਹੁਤ ਵਧੀਆ। ਅੱਛਾ, ਇਹ ਬੇਟੇ ਦਾ ਕੀ ਨਾਮ ਹੈ?
ਜਸਕਰਨ ਸਿੰਘ ਜੀ।
ਜਸਕਰਨ ਸਿੰਘ। ਜਸਕਰਨ ਸਿੰਘ, ਕਿੰਨੀ ਉਮਰ ਹੋ ਗਈ?
ਚੌਦਾਂ ਸਾਲ।
ਚੌਦਾਂ ਸਾਲ ਹੋ ਗਈ। ਬੇਟਾ, ਫਿਰ ਪਸ਼ੂਆਂ ਪਸ਼ੂਆਂ ਚ ਕੁਛ ਮਦਰ ਨਾਲ ਕਰਾਉਣੇ ਹੋਗੇ?
ਹਾਂਜੀ।
ਕੀ ਕਰਵਾਉਣੇ, ਕੀ ਕਰਵਾ ਕੇ ਜਾਂਦੇ ਹੋ ਸਕੂਲ ਦੇ ਟਾਈਮ?
ਸਕੂਲ ਦੇ ਟਾਈਮ ਤਾਂ ਟਾਈਮ ਨਹੀਂ ਲੱਗਦਾ, ਪਰ ਸਕੂਲ ਤੋਂ ਬਾਅਦ ਆ ਕੇ ਕੰਮ ਕਰਾਉਂਦੇ
ਅੱਛਾ, ਆ ਕੇ ਫਿਰ ਕਿਹੜੇ ਕੰਮ ਦੀ ਡਿਊਟੀ ਮਦਰ ਨੇ ਕੋਈ ਪੱਕੀ ਮੰਮਾ ਨੇ ਡਿਊਟੀ ਲਾਈ ਹੈ ਕੋਈ?
ਹਾਂ। ਕਈ ਵਾਰ ਗੋਹਾ ਵਗੈਰਾ ਹਟਾਉਣਾ ਐਵੇਂ ਨੀਰਾ ਚਾਰਾ ਪਾਉਣਾ, ਉਵੇਂ ਕਰਾ ਦਿੰਦੇ ਹਾਂ।
ਅੱਛਾ, ਜਦੋਂ ਮੱਝ ਇੱਕ ਕਿੱਲੇ ਤੋਂ ਖੋਲ ਕੇ ਦੂਜੇ ਕਿੱਲੇ ਤੇ ਬੰਨ੍ਹਦੇ ਹੋ, ਸੰਗਲ ਦੀ ਬਲ ਪਾਉਣਾ ਆਉਂਦਾ ਪਸ਼ੂ ਨੂੰ, ਬੰਨਣਾ ਆਉਂਦਾ?
ਹਾਂਜੀ ਹਾਂਜੀ ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਅੱਛਾ, ਨਾਲ ਕਰਾਉਣੇ ਹੋ, ਠੀਕ ਹੈ।
ਹਾਂਜੀ।
ਫਿਰ ਦੋਸਤ ਨਹੀਂ ਪੁੱਛਦੇ ਵੀ ਤੁਹਾਡੇ ਤਾਂ ਇੰਨੀ ਮਹਿੰਗੀ ਮੱਝ ਆਈ ਆ, ਕਦੇ ਗੱਲਾਂ ਨਹੀਂ ਕਰੀਆਂ?
ਸਤਿ
ਕਿ ਕੀ ਕਹਿੰਦੇ ਆ ਫਿਰ?
ਤਾਂ ਹੀ ਕਹਿੰਦੇ ਆ ਵੀ ਤੁਸੀਂ ਇੰਨੀਆਂ ਮੱਝਾਂ ਲਿਆਤੀਆਂ ਹੁੰਦੀਆਂ ਵੀ ਤੁਹਾਨੂੰ ਕੰਮ ਦਾ ਔਖਾ ਨਹੀਂ ਹੋਊਗਾ? ਵੀ ਮੈਂ ਨਾ ਵੀ ਕੰਮ ਦਾ ਕਿਹੜਾ ਔਖਾ ਗਾ।
ਹੂੰ ਹੋਰ ਵੀ ਕਿਸੇ ਦੋਸਤ ਕੋਲ ਇੰਨੀ ਮਹਿੰ- ਮਹਿ- ਮਹਿੰਗੀ ਮੱਝ ਹੈਗੀ ਆ? ਹਾਂ, ਗੱਡੀਆਂ ਤਾਂ ਮਹਿੰਗੀਆਂ ਮਹਿੰਗੀਆਂ ਹੋਣਗੀਆਂ।
ਹੈ ਨਹੀਂ। ਹਾਂਜੀ।
ਫਿਰ ਤੂੰ ਕਿਹਾ ਨਹੀਂ ਵੀ ਯਾਰ ਗੱਡੀਆਂ ਇੰਨੀਆਂ ਮਹਿੰਗੀਆਂ ਲਾਉਂਦੀ ਕਿ ਅੱਜ ਲੱਖ ਦੀ ਹੈ, ਕੱਲ ਨੂੰ ਕੱਖ ਦੀ ਰਹਿ ਜੂ?
ਹਾਂਜੀ, ਕਿਹਾ ਸੀ।
ਹੈ, ਇਹ ਜੇ ਕੱਖ ਦੀ ਹੈ ਤੇ ਕੱਲ ਨੂੰ ਲੱਖ ਦੀ ਬਣ ਜੂ।
ਕਿਹਾ ਸੀ। ਹਾਂਜੀ।
ਫਿਰ ਕੀ ਕਹਿੰਦੇ ਆ?
ਕਹਿੰਦੇ ਵੀ ਇਸ ਤੋਂ ਵੀ ਇੰਨੀਆਂ ਲੈ ਕੇ ਕੀ ਕਰਨਾ, ਵੀ ਇਹ ਕੰਮ ਆ ਵੀ ਦੂਜਾ ਵੀ ਸਾਡੇ ਡੈਡੀ ਡਿਊਟੀ ਤੇ ਲੱਗੇ ਹੋਏ ਆ, ਵੀ ਉਹ ਕਮਾਈ ਜਾਂਦੇ ਵਾਧੂ ਆ।
ਵਾਹ, ਬਹੁਤ ਵਧੀਆ, ਵਧੀਆ ਫਕਰ ਮਹਿਸੂਸ ਹੁੰਦਾ ਹੈ ਨਾ। ਫਿਰ ਵੱਡਾ ਹੋ ਕੇ ਕੀ ਕਰਨਾ ਹੈ?
ਬਸ ਇਹੀ ਫਾਰਮ ਬਣਾਵਾਂਗੇ।
ਕਿੱਡਾ ਕੁ ਵੱਡਾ ਫਾਰਮ ਕਰ ਲੇਗਾ?
ਵਾਧੂ ਵੱਡਾ।
ਜਿਸ ਤਰੀਕੇ ਦੀ ਮਿਹਨਤ ਮਾਂ-ਬਾਪ ਕਰਦਾ, ਉਸ ਤਰੀਕੇ ਦੀ ਮਿਹਨਤ ਦਰਸ਼ਕੋ ਬੱਚੇ ਕਰਨਗੇ। ਵੇਖੋ, ਜਾਨਵਰਾਂ ਦਾ ਸਾਰਾ ਕੰਮ ਸਕੂਲ ਤੋਂ ਆ ਕੇ ਆਪਦੇ ਮਾਂ-ਬਾਪ ਦੇ ਨਾਲ ਕਰਵਾਉਂਦਾ ਤੇ ਪੜ੍ਹਾਈ ਵਧੀਆ ਚੱਲਦੀ ਆ?
ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
ਬਲਵੀਰ ਕੌਰ ਜੀ।
ਬਲਵੀਰ ਕੌਰ। ਕਿੰਨੀ ਮਾਤਾ ਜੀ ਉਮਰ ਹੋ ਗਈ?
ਸੱਤਰ ਸਾਲ।
ਸੱਤਰ ਸਾਲ ਦੀ ਉਮਰ ਹੋ ਗਈ।
ਹਾਂਜੀ।
ਰਿਟਾਇਰਮੈਂਟ ਨੌਹਾਂ ਨੇ ਕਰਤਾ ਕਿ ਹਜੇ ਚੱਲੀ ਜਾਂਦਾ ਹੈ?
ਕਰਤਾ ਜੀ।
ਕਰਤਾ।
ਹਾਂ, ਮਰਜ਼ੀ ਤੋਂ ਤਾਂ ਉਹ ਕਰ ਲਈਏ। ਨਹੀਂ, ਪਹਿਲਾਂ ਪੰਜ ਨੂੰ ਆਈਆਂ ਸੀ ਦੋ, ਤੇ ਬਾਅਦ ਚ ਮੈਂ ਮੇਰੇ ਨੂੰਹਾਂ ਆਈਆਂ, ਉਹ ਵੀ ਨੂੰਹਾਂ ਹੀ ਨੇ।
ਹੂੰ ਜੀ।
ਤੇ ਮੈਂ ਪੰਦਰਾਂ ਸਾਲ ਹੋ ਗਏ ਇਹਨਾਂ ਨੂੰ, ਮੈਂ ਜਮਾਂ ਲਟਿਆ।
ਵਾਹ ਜੀ।
ਹਾਂ,
ਹੁਣ ਫਿਰ ਕਿਹੜੇ ਕੰਮ ਦੀ ਡਿਊਟੀ ਰਹੇਗੀ ਪੱਕੀ? ਕਿ ਪੁਰਾਣੇ ਬੰਦਿਆਂ ਦੇ ਹੱਥ ਤਾਂ ਨਿਚਲੇ ਰਹਿੰਦੇ ਨਹੀਂ, ਕੰਮ ਤੁਸੀਂ ਕਰਿਆ ਬਹੁਤ ਹੈ।
ਕੰਮ ਤਾਂ ਫਿਰ ਐ ਹੋ ਜਾਂਦੇ ਜੀ, ਚੱਲ ਮਾੜਾ ਮੋਟਾ ਆਪਾਂ ਕੋਈ ਝਾੜੂ ਮਾਰ ਦਈਏ ਥੋੜਾ ਘਣਾ, ਜੇ ਇਹਨਾਂ ਨੂੰ ਸੁੱਖ ਹੋ ਜਾਂਦਾ, ਇਤਨੇ ਹੋਰ ਕੰਮ ਕਰ ਲੈਂਦੇ, ਜਵਾਕਾਂ ਨੂੰ ਸਕੂਲ ਤੋਰ ਦਈਏ, ਤੇ ਜਾਂ ਬਸ ਕੋਈ ਭਾਂਡਾ ਠਿੱਕਰ ਹੋਰ ਪਸ਼ੂਆਂ ਪਸ਼ੂਆਂ ਲਵੇ ਨਹੀਂ ਨਹੀਂ ਲਵੇ।
ਹਾਂ ਹਾਂ ਹਾਂ। ਵਾਹ ਜੀ। ਹੂੰ, ਪੁਰਾਣੇ ਬਜ਼ੁਰਗ ਜ਼ਿਆਦਾ ਸਬਜ਼ੀ ਸੁਬਜ਼ੀ ਕੱਟਣ ਦਾ ਕੰਮ ਕਰਦੇ ਆ, ਫਿਰ ਉਹ ਵੀ ਡਿਊਟੀ।
ਹਾਂਜੀ ਬਸ, ਹਾਂਜੀ।
ਠੀਕ ਹੈ।
ਉਹ ਜੀ ਮੇਰੇ ਦੋ ਭਾਣਜੇ ਆ ਇਹ, ਤੇ ਦੋ ਇਹ ਮੇਰੇ, ਹਾਂਜੀ ਹਾਂ, ਇਹ ਦੋ ਮੇਰੇ ਪੁੱਤਰ ਹੈ।
ਹੂੰ। ਅੱਛਾ, ਸਕੀਆਂ ਭੈਣਾਂ ਜੀ।
ਤੇ ਮੈਂ ਪਰ ਮੈਨੂੰ ਆਏ ਨਹੀਂ, ਇਹ ਵੀ ਉਨੀ ਪਿਆਰੀ, ਉਨੀ ਪਿਆਰੀ।
ਵਾਹ, ਇੰਨਾ ਇੰਨਾ ਪਿਆਰ ਹੈ।
ਹਾਂਜੀ, ਅਸੀਂ ਬਹੁਤ ਸਾਲ ਹੋ ਗਏ, ਸਾਨੂੰ ਪੰਜਾਹ ਸਾਲ ਹੋ ਗਏ ਵਿਆਹੀਆਂ ਨੂੰ, ਸਾਨੂੰ ਕਦੇ ਐ ਨਹੀਂ ਲੱਗਿਆ ਵੀ ਕੋਈ ਦਰਾਣੀਆਂ ਜਠਾਣੀਆਂ ਚਾਹੇ ਕੋਈ ਜੇਠ ਦਿਓਰ ਹੈ, ਕੋਈ ਬੱਚੇ ਉਹਨਾਂ ਦੇ ਨਾ ਕਿ ਆਪਦੇ ਨਾ, ਇਹ ਨਹੀਂ ਅਸੀਂ ਕੋਈ ਅੱਜ ਤੱਕ ਕਰਿਆ, ਹੁਣ ਵੀ ਨਹੀਂ।
ਹੂੰ।
ਹਾਂਜੀ, ਬੜਾ ਹੋਏਗਾ।
ਮਤਲਬ ਵਿਰਲੇ ਪਰਿਵਾਰ ਤਾਂ ਬਹੁਤ ਚੰਗੇ ਆ ਜਿੱਥੇ ਭੈਣਾਂ ਭੈਣਾਂ ਇੱਕ ਚੁੱਲ੍ਹੇ ਤੇ ਹੋਣ, ਜ਼ਿਆਦਾਤਰ ਬਹੁਤ ਘੱਟ ਬਣਦੀ ਹੁੰਦੀ ਹੈ। ਕਦੇ ਫਿਰ ਭੈਣਾਂ ਭੈਣਾਂ ਕਦੇ ਲੜੀਆਂ ਪਹਿਲਾਂ ਵਾਲੇ ਸਮੇਂ?
ਨਹੀਂ ਜੀ, ਕਦੇ ਨਹੀਂ ਲੜੀਆਂ, ਉੱਥੇ ਨਹੀਂ ਲੜੀਆਂ ਸੀ ਕਦੇ, ਲੜੀਆਂ ਇੱਥੇ ਵੀ ਨਹੀਂ।
ਹੂੰ।
ਉਹ ਮੇਰੀ ਭੈਣ ਦਾ ਸੁਭਾਅ ਬੜਾ ਚੰਗਾ ਸੀ, ਉਹ ਵੱਡੇ ਸੀ।
ਵੱਡੇ ਆ ਕਿ ਛੋਟੇ ਆ ਜੀ? ਅੱਛਾ, ਉਹ ਵੱਡੇ ਸੀ।
ਹਾਂ, ਇਹ ਉਹ ਇਹ ਥੋੜਾ ਜਿਹਾ ਛੋਟਾ ਸੀ, ਉਹ ਢਿੱਲੀ ਜਿਹੀ ਹੋ ਗਈ ਸੀ, ਇਹ ਵਗ ਗਿਆ ਸੀ।
ਹੂੰ
ਤੇ ਇਹ ਬਲਵਿੰਦਰ ਕੰਮ ਕੁੰਮ ਕਰਦਾ, ਫਿਰ ਉਹ ਕੀ ਕਰਦੀ ਨਾ, ਉਹ ਚੂਰੀ ਕੁੱਟ ਕੇ ਐਡੀਆਂ ਐਡੀਆਂ ਪਿੰਨੀਆਂ ਵੱਟ ਕੇ ਧਰ ਲੈਂਦੀ।
ਹੂੰ
ਮੇਰੇ ਪੁੱਤ ਉਹ ਤਾਂ ਮੇਰੇ ਪੁੱਤ ਮੁਲਾਜ਼ਮ ਆ, ਉਹ ਉਹ ਥੋੜਾ ਜਿਹਾ ਨਿਆਣਾ ਸੀ, ਸਕੂਲ ਜਾਂਦਾ ਹੁੰਦਾ, ਇਹ ਪੜ੍ਹਨ ਨਹੀਂ ਲੱਗਿਆ ਫਿਰ। ਤੇ ਐਡੀ ਪਿੰਨੀ ਕੁੱਟ ਕੇ ਤੇ ਗੜਵੀ ਦੁੱਧ ਦੀ ਭਰ ਕੇ ਰੱਖ ਦਿੰਦੀ, ਤੇ ਜਦੋਂ ਇਹ ਖੇਤੋਂ ਆਉਂਦਾ ਤੇ ਆਉਂਦੇ ਨੂੰ ਪਹਿਲਾਂ ਕਹਿ ਦਿੰਦੀ ਤੂੰ ਦੁੱਧ ਪੀ ਲੈ, ਚੂਰੀ ਖਾ।
ਹੂੰ ਹੂੰ। ਵਾਹ ਜੀ।
ਸਾਡਾ ਉਹੀ ਮਾਹੌਲ ਚੱਲੀ ਜਾਂਦਾ ਹੈ, ਹਲੇ ਵੀ ਉਹੀ ਚੱਲੀ ਜਾਂਦਾ ਹੈ।
ਹਜੇ ਵੀ ਉਵੇਂ ਚੱਲੇ। ਵਾਹ।
ਹੁਣ ਐ ਨਹੀਂ ਵੀ ਰੋਟੀ ਟੁੱਕ ਉੱਧਰ ਖਾ ਲਿਆ ਕਿ ਇੱਧਰ ਖਾ ਲਿਆ, ਸਾਡਾ ਅੱਡ ਵਾਲਾ ਕੰਮ ਨਹੀਂ।
ਹੂੰ।
ਹਾਂਜੀ,
ਕਿੰਨਾ ਕੁ ਮਾਤਾ ਫਕਰ ਮਹਿਸੂਸ ਹੁੰਦਾ ਜਦੋਂ ਫਿਰ ਸਾਰੇ ਇੱਕ ਮੰਜੇ ਤੇ ਸ਼ਾਮ ਨੂੰ ਇਕੱਠੇ ਹੁੰਦੇ ਆ?
ਬੜਾ ਦਿਲ ਵੱਧਦਾ ਹੈ ਜਦੋਂ ਕੋਈ ਐ ਭੱਜ ਕੇ ਆ ਕੇ, ਹੁਣ ਆਉਂਦੇ, ਜਦੋਂ ਆਉਂਦੇ ਨੇ ਭੱਜ ਕੇ, ਮਾਸੀ ਜੀ ਠੀਕ ਹੋ?
ਹੂੰ ਹੂੰ।
ਹਾਂਜੀ ਠੀਕ ਆ।
ਵਾਹ।
ਬੜਾ ਉਹ ਆਉਂਦਾ ਹੈਗਾ, ਕੋਈ ਜਿੰਨਾ ਦਾ ਨਹੀਂ, ਕਿਸੇ ਨੇ ਕੁਛ ਖਾਣਾ ਨਹੀਂ, ਪੀਣਾ ਨਹੀਂ, ਕੁਛ ਨਹੀਂ, ਆਏਂ ਵੀ ਕੋਈ ਜਾਂ ਬਾਹਰ ਅੰਦਰ ਜਵਾਕ ਜਿਵੇਂ ਜਾਂਦੇ ਨਾ ਐਂ ਜਾਂਦੇ।
ਹੂੰ। ਵਾਹ। ਮਾਤਾ ਜੀ, ਜ਼ਿਆਦਾਤਰ ਪੰਜਾਬ ਦੇ ਵਿੱਚ ਸੰਯੁਕਤ ਪਰਿਵਾਰ ਅਲੋਪ ਹੁੰਦੇ ਜਾ ਰਹੇ ਆ। ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕਰੀ, ਉਵੇਂ ਉਵੇਂ ਪ੍ਰਾਈਵੇਸੀ ਹੈ ਜਿਹੜੀ ਉਹ ਜ਼ਿਆਦਾ ਵੱਧ ਗਈ, ਉਹਨੂੰ ਤਰਜੀਹ ਹੈ ਜਿਹੜੀ ਜ਼ਿਆਦਾ ਦੇਣ ਲੱਗ ਗਈ। ਉਹ ਕਹਿੰਦੇ ਇਕੱਲਿਆਂ ਦੀ ਲਾਈਫ ਵਧੀਆ ਹੈਗੀ, ਠੀਕ ਹੈ, ਆਪਦੀ ਜ਼ਿੰਦਗੀ ਇੱਕ ਵਾਰੀ ਮਿਲੀ ਆ, ਉਹਦਾ ਇੰਜੋਏ ਕਰਦੇ ਆ। ਤੁਸੀਂ ਸੰਯੁਕਤ ਪਰਿਵਾਰ ਨੂੰ ਇੱਕ ਪਟਾਰੀ ਦੇ ਵਿੱਚ ਕਿਸ ਤਰੀਕੇ ਨਾਲ ਪਾ ਕੇ ਰੱਖਿਆ?
ਅਸੀਂ ਜੀ ਪਹਿਲਾਂ ਤੋਂ ਚਾਰ ਸੀਆਂ ਦਰਾਣੀ ਜਠਾਣੀ, ਅਸੀਂ ਖੇਤੀ ਦਾ ਕੰਮ ਕਰਦੀ ਕਰਦੀਆਂ, ਕੰਮ ਧੰਦਾ ਕਰਕੇ ਆ ਕੇ ਅਸੀਂ ਦੋ ਰੋਟੀ ਬਣਾਉਣ ਲੱਗ ਜਾਂਦੀਆਂ ਤੇ ਦੋ ਲੱਗ ਜਾਂਦੇ ਲੀੜਾ ਕੱਪੜਾ ਜਾਂ ਕੋਈ ਪਸ਼ੂ ਨੂੰ, ਤੇ ਉਹ ਅਸੀਂ ਫਿਰ ਦੁੱਧ ਬਾਅਦ ਤੱਤਾ ਕਰਕੇ ਪਤੀਲਾ ਮਾਤਾ ਮੂਹਰੇ ਰੱਖ ਦਿੰਦੇ,
ਹੂੰ
ਉਹਨਾਂ ਨੂੰ ਭਾਂਡੇ ਧਰ ਦਿੰਦੇ ਉਹ ਜੋਕਰ ਉਹ ਸਾਨੂੰ ਪਾਂ ਦੀ ਚੱਕ ਕੇ ਪੀ ਕੇ ਕੋਈ ਕਿਸੇ ਨੇ ਹੋਰ ਨਹੀਂ ਸੀ। ਘਿਓ ਵੀ ਅਸੀਂ ਪਤੀਲੀ ਚ ਪਾ ਕੇ ਤੇ ਤੱਤਾ ਕਰਕੇ ਉਹਦੇ ਲਵੇ ਰੱਖ ਦਿੰਦੇ ਹਾਂ, ਆਪੇ ਪਾਉਂਦੀ।
ਜੀ।
ਵੀ ਇਹ ਨਹੀਂ ਹੈਗਾ ਸੀ ਵੀ ਕਿਸੇ ਨੂੰ ਘੱਟ ਕਿਸੇ ਨੂੰ ਵੱਧ, ਤੇ ਉਹੀ ਅਸੀਂ ਗਾਹਾਂ ਕੰਮ ਚਲਾਇਆ। ਉਵੇਂ ਬਸ ਜਿਵੇਂ ਸਾਡੀ ਸੱਸ ਕਰਦੀ ਸੀ ਤੇ ਉਵੇਂ ਜੁਕਰੀ ਅਸੀਂ ਆਪ ਕਰਿਆ।
ਵਾਹ। ਜਦੋਂ ਭੈਣਾਂ ਹੁਣ ਵੀ ਦੁੱਧ ਦਾ ਤੱਤਾ ਕਰਦੀਆਂ ਜਾਂ ਘਿਓ ਪਰ ਤੁਸੀਂ ਸਾਰਿਆਂ ਨੂੰ ਪਾਉਣੇ ਹੋ?
ਨਹੀਂ, ਹੁਣ ਜੀ ਪਾ ਵੀ ਲੈਂਦੇ ਆ। ਹੁਣ ਜੇ ਆਏ ਨਹੀਂ ਇਹਦਾ ਖੇਤ ਜਾਂਦੀ ਹੈ, ਰੋਟੀ ਖੇਤ ਜਾਂਦੀ ਹੈ ਜਾਂ ਇਹ ਨੇ, ਤੇ ਹੁਣ ਮੈਂ ਥੋੜਾ ਜਿਹਾ ਹੋ ਕਰ ਛੱਡਿਆ।
ਹੂੰ ਹੂੰ
ਹੁਣ ਮੈਂ ਕਹਿ ਦਿੰਦੀ ਆ, ਮੇਰੀ ਨਿਗਾਹ ਨਿਗਾਹ ਜੀ ਕਰਾ ਲਈ ਸੀ ਮੈਂ, ਮੈਂ ਕਿਹਾ ਮੈਥੋਂ ਉਹ ਨਹੀਂ ਹੁੰਦਾ।
ਹੂੰ
ਹੁਣ ਇਹ ਐਂ ਕਰਦੀਆਂ ਨਾ, ਹੁਣ ਜੇ ਦੁੱਧ ਤੱਤਾ ਕਰਦੀਆਂ ਨਾ, ਪਹਿਲਾਂ ਸਾਨੂੰ ਫੜਾਉਂਦੀਆਂ ਨੇ, ਸਾਨੂੰ ਪਹਿਲੀਆਂ ਚ ਪਾ ਦੇਣੀਆਂ।
ਪਹਿਲੇ ਅੱਜ ਫੜਾਓ।
ਜਦੋਂ ਰੋਟੀ ਪੱਕ ਬਣ ਗਈ ਉਹਦੀ ਰੋਟੀ ਤੇ ਆਥਣੇ ਦੁੱਧ ਬਣ ਗਿਆ ਤਾਂ ਦੁੱਧ ਆਪਦੇ ਭਾਪੇ ਨੂੰ ਮੈਨੂੰ ਪਹਿਲਾਂ ਫੜਾ ਦੇਣੀ ਆ, ਤੇ ਦੂਜੇ ਚੱਲ ਜਵਾਕਾਂ ਨੂੰ ਫੇਰ ਦੁੱਧ ਲਾ ਲਈਏ।
ਹੂੰ
ਬਾਅਦ ਚ ਇਹ ਕਵੇਲੇ ਆਉਂਦੇ ਨੇ।
ਹੂੰ
ਹੁਣ ਜਿਹੜਾ ਮੁਲਾਜ਼ਮ ਹੈ ਦੇਖੋ ਤਾਂ
ਬਾਜਵੇਂ ਦਿਨ ਹੀ ਆਉਂਦਾ ਹੈ।
ਹਾਂ ਵੱਜਵੇਂ ਆਉਂਦੇ ਨੇ, ਉਹਦੇ ਵੱਜਵੇਂ ਹੁੰਦੇ ਨੇ, ਉਦੋਂ ਵੀ ਉਹ ਫਿਰ ਐ ਨਹੀਂ ਹੈਗਾ ਵੀ ਕੋਈ ਬੈਠਾ ਜਾਂ ਕੋਈ ਉਹ ਕਰ ਲਿਆ, ਫਿਰ ਉਹਨੂੰ ਵੀ ਪਸ਼ੂਆਂ 'ਚ
ਹੂੰ ਹੂੰ
ਫਿਰ ਉਹਨੂੰ ਐ ਰਹਿੰਦਾ ਆ ਕੇ ਉਹ ਐ ਨਹੀਂ ਕਰਦਾ, ਇਹਨੂੰ ਆਖੋ ਆਹ ਕੰਮ ਵੀ ਮੈਂ ਕਰਦਾ, ਆਹ ਵੀ ਮੈਂ ਕਰਦਾ, ਇਹ ਦੋਨੇ ਹੀ ਕਰਨਗੇ ਫਿਰ।
ਹੂੰ ਫਿਰ ਫੌਜੀ ਸਾਹਿਬ ਜਦੋਂ ਡਿਊਟੀ ਤੇ ਹੁੰਦੇ ਆ, ਜਦੋਂ ਫ੍ਰੀ ਹੋ ਜਾਂਦੇ ਆ, ਫਿਰ ਵੀਡੀਓ ਕਾਲ ਲਾ ਕੇ ਜਾਨਵਰਾਂ ਰੋਜ਼ ਵੇਖਦੇ ਆ?
ਹਾਂਜੀ, ਰੋਜ਼ ਆਥਣੇ ਵੀ ਤੜਕੇ ਵੀ।
ਹੂੰ ਵਾਹ, ਇੰਨਾ ਪਿਆਰ ਹੈ।
ਹਾਂ ਹਾਂ, ਇੰਨਾ ਕਰਦਾ।
ਹੂੰ
ਤੇ ਆਈ ਨਹੀਂ ਪਤਾ ਦੁਪਹਿਰੇ ਵੀ ਜਦੋਂ ਨਮਾ ਨੂੰ ਦੋਵੇਂ, ਅੱਜ ਮੈਂ ਸਨਮਾ ਮੱਝਾਂ ਨਮਾਤੀਆਂ ਤੇ ਹਾਂ ਨਮਾਉਂਦੇ ਆ ਤਿੰਨ ਟਾਈਮ, ਤੜਕੇ ਆਥਣੇ ਤੇ ਦੁਪਹਿਰੇ।
ਹੂੰ ਜੀ। ਜਦੋਂ ਬਲਵਿੰਦਰ ਫਿਰ ਬਾਈ ਵੀਡੀਓ ਕਾਲ ਕਰਦਾ, ਜਾਨਵਰ ਸਾਰੇ ਦੇਖਦਾ, ਕਦੇ ਕਹਿੰਦਾ ਨਹੀਂ ਵੀ ਯਾਰ ਅੱਜ ਝੜੀ ਦਾ ਮੌਸਮ, ਅੱਜ ਗਰਮੀ ਹੈ, ਦੁੱਧ ਘਟੀ ਦਾ ਕਾਹਤੋਂ ਘਟੀ?
ਹਾਂਜੀ।
ਕਦੇ ਫਿਰ ਫੌਜੀ ਥੋੜੇ ਜਿਹੇ ਰੂਲਾਂ ਦੇ ਸਖਤ ਹੁੰਦੇ ਆ, ਫਿਰ ਕਦੇ ਕਹਿੰਦਾ ਨਹੀਂ?
ਵੀ ਹੋ ਜਾਂਦਾ ਜੀ, ਜਦ ਗਰਮੀ ਹੁੰਦੀ ਹੈ ਉਦੋਂ ਵੀ ਨਵਾਉਣ ਧਵਾਉਣ ਦਾ ਫਰਕ ਪੈ ਜਾਂਦਾ ਜੀ।
ਹੂੰ
ਜਦੋਂ ਜਾਂ ਜ਼ਿਆਦਾ ਠੰਡ ਹੁੰਦੀ ਹੈ ਜੀ, ਉਦੋਂ ਵੀ ਫਰਕ ਪੈ ਜਾਂਦਾ, ਸੁੱਕ ਸੱਕ ਸੁੱਟ ਦਿੰਦੇ ਆ ਉਦੋਂ।
ਹੂੰ
ਉਹ ਜਿਹਾ ਸਾਨੂੰ ਪਹਿਲਾਂ ਦੱਸ ਦਿੰਦਾ ਵੀ ਝਾੜ ਆਊਗਾ ਹੁਣ, ਵੀ ਹੁਣ ਤੁਸੀਂ ਆਹ ਕੰਮ ਕਰੋ।
ਹੂੰ
ਉਹ ਨੈਟ ਨੁੱਟ ਤੇ ਪਤਾ ਲੱਗ ਜਾਂਦਾ।
ਵਾਹ ਜੀ ਵਾਹ।
ਹਵਾ ਦਾ ਵੀ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਹਵਾ ਆਊ ਫਲਾਣੇ ਟਾਈਮ, ਵੀ ਇੰਨੇ ਵਜੇ ਨੂੰ ਇੱਥੇ ਹਵਾ ਆਊ।
ਹੂੰ
ਉਹ ਵੀ ਸਾਨੂੰ ਐਸਟੀਮੇਟ ਫੋਨ ਤੇ ਦੱਸ ਦਿੰਦਾ ਉਹ ਵੀ ਭਾਈ ਹਨੇਰੀ ਆਊਗੀ।
ਉਦੋਂ ਪਹਿਲੇ ਕੰਮ ਆਪਦਾ ਨਿਬੇੜ ਕੇ ਰੱਖ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਵਾਹ।
ਮਾਤਾ, ਅਸੀਂ ਤੁਹਾਡੇ ਫਾਰਮ ਵੀ ਤੋਂ ਪਹਿਲਾਂ ਫਾਰਮ 'ਚ ਵੀ ਗੇੜਾ ਦਿੱਤਾ ਹੈ। ਤੁਹਾਡਾ ਤੁਹਾਡੀਆਂ ਮੱਝਾਂ ਨੇ ਵੀ ਉਪਰਾ ਨਹੀਂ ਕੀਤਾ, ਕਿਉਂਕਿ ਇਕੱਠ ਸੰਯੁਕਤ ਪਰਿਵਾਰ ਕਰਕੇ ਕੋਈ ਨਾ ਕੋਈ ਆਉਂਦਾ ਜਾਂਦਾ ਹੀ ਰਹਿੰਦਾ ਹੈ ਹਨਾ।
ਹਾਂਜੀ, ਇਹ ਕਦੇ ਇੱਧਰੋਂ ਇਹ ਆ ਗਏ, ਕਦੇ ਆਪ ਆ ਗਈਆਂ, ਬੱਸਾਂ ਵਿੱਚ ਗੇੜੇ ਦਿੰਦੇ ਹੀ ਰਹਿੰਦੇ ਨੇ, ਕਦੇ ਇੱਧਰ ਹੋ ਗਏ, ਕਦੇ ਇੱਧਰ। ਵੀ ਐ ਨਹੀਂ ਹੈਗਾ ਵੀ ਦਿਨੇ ਚੱਲ ਗਰਮੀ ਹੈ ਆਪਾਂ ਪਈ ਜਾਈਏ।
ਹੂੰ
ਕਦੇ ਕਿਸੇ ਨੇ ਗੇੜਾ ਮਾਰਿਆ, ਕਦੇ ਕਿਸੇ
ਵਾਹ, ਐਡੇ ਐਡੇ ਦੁਪਹਿਰੇ ਮਿੰਟਾਂ ਸਕਿੰਟਾਂ 'ਚ ਨਿਕਲ ਜਾਂਦੇ ਆ, ਕਿਉਂਕਿ ਨਹੀਂ ਜੇ ਜਿਹੜੇ ਇਕੱਲੇ ਇਕੱਲੇ ਪਰਿਵਾਰ ਹੈ ਉਹਨਾਂ ਨੂੰ ਮੰਜੇ ਹੀ ਖਾ ਜਾਂਦਾ ਹੈ।
ਨਿਕਲ ਜਾਂਦੇ ਆ ਜੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਮੰਜੇ ਤੇ ਪਈਆਂ ਰਹਿੰਦੀਆਂ, ਬਾਹਰ ਗਰਮੀ ਹੈ, ਕਿੱਤਾ ਨਹੀਂ। ਸੰਯੁਕਤ ਪਰਿਵਾਰਾਂ 'ਚ ਫਿਰ ਬੱਚਿਆਂ ਦੀ ਰੌਣਕ ਵੀ ਕਾਫੀ ਬਣ ਜਾਂਦੀ ਹੈ।
ਉਹ ਫਿਰ ਹੁਣ ਬਾਹਲਾ ਪਏ ਰਹਿੰਦੇ ਆ ਤਾਂ ਗੋਡੇ ਵੀ ਖੜ ਜਾਂਦੇ ਆ, ਤੇ ਨਹੀਂ ਫਿਰ ਤੁਰੇ ਫਿਰਦੇ ਤਾਂ ਆਪਣੇ ਤਾਂ ਹੁਣ ਤੁਰੇ ਫਿਰਦੇ ਆਂ ਚੱਲ ਠੀਕ ਹੈ ਵਧੀਆ, ਚੱਲ ਇਹਨਾਂ ਨੇ ਤਾਂ ਤੁਰਨਾ ਫਿਰਨਾ ਹੈ ਹੀ।
ਹੂੰ ਜੀ ਹੂੰ ਮਾਤਾ, ਜਦੋਂ ਮੱਝਾਂ ਲੈ ਕੇ ਆਉਂਦੇ ਆ ਚਾਰ ਚਾਰ ਪੰਜ ਪੰਜ ਲੱਖ ਰੁਪਏ ਦੀਆਂ, ਹੁਣ ਸਾਢੇ ਬਾਈ ਲੱਖ ਰੁਪਏ ਦੀ ਮੱਝ ਲਿਆਂਦੀ ਹੈ, ਪਹਿਲਾਂ ਮਾਤਾ ਤੋਂ ਰਾਏ ਲੈ ਕੇ ਜਾਂਦੇ ਆ ਕਿ ਹੁਣ ਸਾਰੀ ਦੱਸਦੇ ਮਾਤਾ ਤਾਂ ਕਿਤੇ ਇਹ ਨਾ ਕਹਦੇ ਵੀ ਇੰਨੇ ਪੈਸੇ ਸਾਹਾਂ ਵਾਲੀ ਚੀਜ਼ ਤੇ ਲਾਈ ਜਾਂਦੇ ਹੋ?
ਨਹੀਂ ਜੀ, ਦੱਸ ਤਾਂ ਦਿੰਦੇ ਆ, ਕੋਈ ਉਹ ਨਹੀਂ, ਹਰੇਕ ਕੰਮ ਪੁੱਛਦੇ ਆ, ਇਹ ਵੀ ਪੁੱਛਦੇ ਆ ਭਾਵੇਂ ਚੱਲ ਅਸੀਂ ਉਹ ਆ, ਪੁੱਛਦੇ ਇਹ ਵੀ ਪੁੱਛਦੇ ਆ, ਹਾਂ, ਤੇ ਇਹ ਵੀ ਪੁੱਛਦੇ ਆ।
ਹਾਂ ਜੀ, ਭਤੀਜੇ ਵੀ ਪੁੱਛਦੇ ਆ। ਹੂੰ ਵਾਹ
ਉਹਨੇ ਹੁਣ ਉੱਥੋਂ ਫੋਨ ਕਰਕੇ ਸਾਰਾ ਪੁੱਛਣਾ, ਜੇ ਉਹਨੂੰ ਪਤਾ ਲੱਗ ਗਿਆ ਵੀ ਜਾਂ ਕੁਛ ਬੀਬੀ ਦਾ ਦੁਖਦਾ ਹੈ ਜਾਂ ਕੋਈ ਹੋਰ, ਤੇ ਉਹ ਪੁੱਛਣਾ ਇਹਨੇ।
ਵਾਹ।
ਹਾਂ, ਤੇ ਇਹ ਵੀ ਫੋਨ ਦੋ ਦੋ ਤਿੰਨ ਤਿੰਨ ਵਾਰਾਂ ਕਰਦਾ।
ਹੂੰ ਜੀ, ਕਿਉਂਕਿ ਆਪਦੀ ਮਾਂ ਦਿਸਦੀ ਹੈ ਤੁਹਾਡੀ।
ਹਾਂ ਹਾਂ, ਇਹਨਾਂ ਨੂੰ ਐ ਨਹੀਂ ਹੈਗਾ ਵੀ ਮਾਸੀ ਹੈ, ਮਾਂ ਹੀ ਹੈ।
ਬਿਲਕੁਲ। ਵਾਹ, ਬਹੁਤ ਵਧੀਆ। ਅਹ ਬੇਟਾ, ਤੁਹਾਡਾ ਕੀ ਨਾਮ ਹੈ?
ਖੁਸ਼ਦੀਪ।
ਖੁਸ਼ਦੀਪ। ਕਿਹੜੀ ਕਲਾਸ 'ਚ ਹੋ ਗਿਆ?
ਥਰਡ।
ਥਰਡ ਦੇ ਵਿੱਚ, ਠੀਕ ਹੈ। ਪੰਜਾਬੀ ਆਉਂਦੀ ਹੈ ਫਿਰ ਪੂਰੀ?
ਹਮ। ਹਮ।
ਠੀਕ ਹੈ। ਕਿਹੜਾ ਸਬਜੈਕਟ ਵਧੀਆ ਲੱਗਦਾ ਹੈ?
ਪੰਜਾਬੀ।
ਪੰਜਾਬੀ ਵਧੀਆ ਲੱਗਦਾ ਹੈ, ਵੈਰੀ ਗੁੱਡ। ਤੇ ਫਿਰ ਕੋਈ ਕੰਮ ਕਰਵਾ ਕੇ ਜਾਂਦੀ ਹੈ ਮੰਮਾ ਨਾਲ?
ਹਮ।
ਕੀ ਕਰਵਾ ਕੇ ਜਾਣਾ?
ਜਿਵੇਂ ਝਾੜੂ ਪੋਚਾ, ਝਾੜੂ ਮਾਰਨਾ,
ਐਡੀ ਛੋਟੀ ਇੰਨਾ ਕੰਮ ਕਰ ਲੈਨੀ ਆ, ਪੱਕਾ? ਠੀਕ ਹੈ। ਪੋਚਾ ਫਿਰ ਕਿੱਥੇ, ਕਿਹੜੇ ਕਮਰੇ ਚ ਲਾਉਣੀ ਆ, ਆਪਦੇ ਚ ਕਿ ਸਾਰੇ ਚ ਹੀ?
ਸਾਰੇ।
ਸਾਰਿਆਂ ਚ। ਸੰਡੇ ਵਾਲੇ ਦਿਨ ਕਿ ਰੋਜ਼ ਹੀ?
ਹਮ। ਰੋਜ਼।
ਰੋਜ਼ ਹੀ, ਵੈਰੀ। ਦੇਖੋ ਦਰਸ਼ਕੋ, ਅਹ ਧੀਆਂ ਵੀ ਕਹਿੰਦੇ ਆਪਦੇ ਕਰਮ ਸਲੱਗ ਹੋਣ ਤਾਂ ਪ੍ਰਮਾਤਮਾ ਜਿਹੜਾ ਹਰ ਇੱਕ ਘਰੇ ਧੀ ਦੇਵੇ, ਧੀ ਦੇ ਨਾਲ ਹੀ ਗਾਂਹ ਜਿਹੜੇ ਰਿਸ਼ਤੇ ਆ ਉਹ ਵੱਧਦੇ ਆ। ਬਹੁਤ ਵਧੀਆ ਲੱਗਿਆ, ਬੱਚੀ ਵੇਖੋ ਛੋਟੀ ਜਿਹੀ ਉਮਰ 'ਚ ਚਲੋ ਮਾਂ ਦੇ ਨਾਲ ਹੈਲਪ ਕਰਾਉਂਦੀ ਆ। ਭੈਣੇ ਸਤਿ ਸ੍ਰੀ ਅਕਾਲ।
ਅਸੀਂ
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
ਬੇਅੰਤ ਕੌਰ ਜੀ।
ਜੀ ਭੈਣੇ, ਫਿਰ ਤੁਸੀਂ ਬ੍ਰਦਰ ਦੇ ਘਰੋਂ ਆ, ਜਦੋਂ ਵਿਆਹ ਕੇ ਆਏ ਹੋ ਉਦੋਂ ਕਿੰਨੇ ਕੁ ਜਾਨਵਰ ਸੀ ਤੇ ਹੁਣ ਕਿੰਨੇ ਕਰ ਲਿਆ?
ਹਾਂਜੀ ਹਾਂਜੀ। ਉਹ ਤਾਂ ਘੱਟ ਹੀ ਸੀ, ਦੋ ਦੋ ਕੁ ਤਿੰਨ ਕੁ ਸੀ।
ਕਿੰਨੇ ਕੁ ਜਾਨਵਰ ਸੀ? ਜੀ, ਮਗਰ ਜੇ ਪੇਕੇ ਪਰਿਵਾਰ ਦੀ ਗੱਲ ਕਰ, ਉੱਥੇ ਕਿੰਨੇ ਕੁ ਰੱਖੇ ਸੀਗੇ?
ਹਾਂਜੀ। ਉੱਥੇ ਪਹਿਲਾਂ ਤਾਂ ਇਕੱਠ ਹੁੰਦਾ ਸੀ, ਸਾਡੇ ਵਾਧੂ ਸੀ, ਫਿਰ ਜੋ ਆਪੋ ਆਪਦਾ ਹੋ ਗਿਆ ਫਿਰ ਘੱਟ ਗਏ।
ਜੀ, ਜਦੋਂ ਵਿਆਹ ਹੋਇਆ ਉਦੋਂ ਉਸ ਟਾਈਮ ਕਿੰਨੇ ਕੁ ਜਾਨਵਰ ਸੀ?
ਹਾਂਜੀ, ਘੱਟ ਸੀ ਉਹ।
ਦੋ ਚਾਰ ਕੁ ਸੀ ਤੇ ਘੱਟ ਵੱਧ ਸੀ ਇਦੋਂ?
ਹਾਂਜੀ, ਉਹ ਦੋ ਚਾਰ ਕੀ ਸੀ।
ਦੋ ਚਾਰ ਕੁ ਸੀ।
ਹਾਂਜੀ।
ਫਿਰ ਇੱਥੇ ਆ ਕੇ ਕਿਵੇਂ ਸੋਚਿਆ ਵੀ ਇੰਨੇ ਇੰਨੇ ਜਾਨਵਰ ਆਪਾਂ ਰੱਖ ਕੇ ਦੇਖ ਲਏ, ਵੀ ਇੱਥੇ ਆ ਕੇ ਵੀ ਜਾਨਵਰ ਵਧਾ ਲਈਏ, ਫਿਰ ਕੀ ਵੀ ਕੀ ਪਲਾਨ ਬਣਾ ਕੇ ਚੱਲੇ?
ਹਾਂਜੀ, ਜਦੋਂ ਅਸੀਂ ਬਾਹਰ ਇੱਥੇ ਘਰ ਪਾਲਿਆ ਜੀ, ਫਿਰ ਐਂ ਹੋ ਗਿਆ ਵੀ ਚੱਲ ਵੀ ਕੋਈ ਕੰਮ ਕਰ ਲਾਂਗੇ, ਪਸ਼ੂ ਰੱਖ ਲਾਂਗੇ।
ਹੂੰ ਜੀ। ਜ਼ਿਆਦਾਤਰ ਬੁੜੀਆਂ ਨੂੰ ਹੁੰਦਾ ਵੀ ਕੋਈ ਜਾਂ ਸੂਟ ਸਿਲਾਈ ਦਾ ਕੰਮ ਕਰ ਲੈਂਦੀਆਂ ਜਾਂ ਕੋਈ ਹੋਰ ਕਢਾਈ ਕਤਾਈ ਦਾ ਕੰਮ ਕਰ ਲੈਂਦੀਆਂ, ਫਿਰ ਇਹ ਨਹੀਂ ਸੋਚਿਆ ਵੀ ਆਪਾਂ ਕੋਈ ਸੂਟਾਂ ਸਾਟਾਂ ਦੇ ਕੰਮ ਸਿੱਖ ਲਈਏ, ਉਹ ਸਿਉਂ ਲਿਆ ਕਰਾਂਗੇ?
ਤੇ ਨਹੀਂ ਜੀ, ਫਿਰ ਸਾਨੂੰ ਐਂ ਹੋ ਗਿਆ ਵੀ ਚੱਲ ਜਦੋਂ ਘਰ ਦੇ ਸਾਰੇ ਮੈਂਬਰ ਇੱਕ ਪਾਸੇ ਨੇ ਵੀ ਉਹ ਨਹੀਂ ਚੱਲਣਾ ਗਾ। ਵੀ ਜਿਵੇਂ ਕੰਮ ਵੀ ਰਲ ਮਿਲ ਕੇ ਕੰਮ ਜਿਹੜਾ ਹੋਈ ਜਾਂਦਾ।
ਹੂੰ ਜੀ।
ਹਾਂਜੀ।
ਭੈਣੇ ਫਿਰ ਗੋਹੇ ਦੀ ਡਿਊਟੀ ਕਿਹਦੀ ਆ?
ਗੋਹਾ ਇੱਕ ਟਾਈਮ ਦਾ ਡੇ ਲੈਂਦੇ ਹਾਂ।
ਤੇ ਇੱਕ ਟਾਈਮ ਹੀ ਚੱਕਦੇ ਹੋ?
ਹਾਂਜੀ ਹਾਂਜੀ, ਫਿਰ ਬਾਅਦ ਹਾਂਜੀ।
ਠੀਕ ਹੈ, ਇਕੱਠਾ ਕਰੀ ਜਾਂਦੇ ਹੋ ਫਿਰ ਇੱਕ ਥਾਂ ਤੇ।
ਹਾਂਜੀ ਹਾਂਜੀ।
ਸਵੇਰ ਸਿੱਟਦੇ ਹੋ ਕਿ ਸ਼ਾਮ ਨੂੰ?
ਸ਼ਾਮ ਨੂੰ।
ਸ਼ਾਮ ਨੂੰ, ਠੀਕ ਹੈ।
ਹਾਂਜੀ।
ਫਿਰ ਡਿਊਟੀ ਬਦਲਵੀਂ ਆ, ਕੋਈ ਪੰਜ ਪੰਜ ਚਾਰ ਚਾਰ ਦਿਨ ਵੰਡੇ ਆ ਜਾਂ ਕੋਈ ਦੋਨੇ ਭੈਣਾਂ ਰਲ ਕੇ ਕਰ ਲੈਣੀਆਂ?
ਨਾ ਜੀ, ਇਕੱਠੇ ਹੀ ਕਰਦੇ ਜੀ। ਹਾਂਜੀ ਹਾਂਜੀ, ਰਲ ਕੇ।
ਵਾਹ ਜੀ ਵਾਹ, ਬਹੁਤ ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਮਿਹਨਤੀ।
ਹਾਂਜੀ।
ਦਰਸ਼ਕੋ, ਕੈਮਰਾ ਆਫ ਰਿਕਾਰਡ ਵੀਰ ਗੱਲ ਕਰ ਰਿਹਾ ਸੀ, ਜੇ ਮਿਹਨਤ ਦੀ ਗੱਲ ਕਰ ਲਈਏ ਤਾਂ ਵੀਰ ਦੀ ਦਿਨ ਰਾਤ ਦੀ ਮਿਹਨਤ ਹੈ। ਬਲਵਿੰਦਰ, ਕਿੰਨੇ ਕੁ ਵਜੇ ਸੁਬਾਹ ਉੱਠਦੇ ਆ? ਕਿਉਂਕਿ ਜ਼ਿੰਮੇਵਾਰ ਬੰਦੇ ਨੂੰ ਜ਼ਿੰਮੇਵਾਰੀਆਂ ਵੱਡੀਆਂ ਸਮਝਣੀਆਂ ਪੈਂਦੀਆਂ, ਉਹਦੀ ਹਰੇਕ ਚੀਜ਼ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਤੜਕੇ ਤੜਕੇ ਤਿੰਨ ਕੁ ਵਜੇ ਉੱਠਦੇ ਜੀ।
ਤੜਕੇ ਤਿੰਨ ਵਜੇ ਉੱਠ ਖੜਨਾ, ਰਾਤ ਨੂੰ ਫਿਰ ਕਿੰਨੇ ਕੁ ਵਜੇ ਪੈਂਦੇ ਹੋ?
ਰਾਤ ਨੂੰ ਚਾਰ।
ਗਿਆਰਾਂ ਵਜੇ। ਫਿਰ ਤਾਂ ਸੌਣ ਦਾ ਟਾਈਮ ਬਹੁਤ ਘੱਟ ਮਿਲਦਾ।
ਬਸ ਚਾਰ ਪੰਜ ਘੰਟੇ ਹੁੰਦੇ ਜੀ।
ਦੁਪਹਿਰੇ ਦੁਪਹਿਰੇ ਮੰਜਾ ਮਿਲ ਜਾਂਦਾ ਕਿ?
ਨਾ, ਦੁਪਹਿਰੇ ਦੁਪਹਿਰੇ ਨਹੀਂ ਹੁੰਦੀ।
ਹਾਂ,
ਦੁਪਹਿਰੇ ਖੇਤੀ ਦਾ ਕੰਮ ਕਰਨਾ ਚਾਹੀਦਾ।
ਖੇਤੀ ਦਾ ਵੀ ਨਾਲ ਨਾਲ ਕਰੀ ਜਾਂਦੇ ਹੋ।
ਨਾਲ ਕਰੀ ਜਾਂਦਾ।
ਕਿੰਨੇ ਕਿੱਲਿਆਂ ਦੀ ਵਾਹੀ ਕਰੀ ਜਾਂਦੇ ਹੋ?
ਸਾਡੇ ਕੋਲ ਹੈਗੀ ਹੈ ਜੀ ਇਸ ਟਾਈਮ ਵੀਹ ਕਿੱਲਿਆਂ ਦੀ ਗੱਲ।
ਵੀਹ ਕਿੱਲਿਆਂ ਦੀ ਵਾਹੀ। ਫਿਰ ਲੇਬਰ ਵਾਲਾ ਬੰਦਾ ਤਾਂ ਰੱਖੇ ਹੋ?
ਹਾਂ, ਬੰਦਾ ਤੁੱਕੀ ਰੱਖਿਆ ਜੀ, ਪਹਿਲਾਂ ਨਹੀਂ ਲੱਗਦਾ ਜੀ, ਐਤਕੀ ਰੱਖਿਆ ਹੁੰਦਾ।
ਐਤਕੀ ਰੱਖਿਆ, ਠੀਕ ਹੈ। ਫਾਰਮ 'ਚ ਵੀ ਕੋਈ ਬੰਦਾ ਰੱਖਿਆ ਲੇਬਰ ਵਾਲਾ?
ਨਾ, ਬੰਦਾ ਨਹੀਂ।
ਫਾਰਮ 'ਚ ਨਹੀਂ ਰੱਖਦੇ?
ਨਹੀਂ ਲੱਗਦਾ।
ਵਾਹ ਜੀ। ਫਿਰ ਤੌਲੀਆਂ ਦੇ ਨਾਲ ਸਾਫ਼ ਸਫਾਈ ਪਸ਼ੂਆਂ ਦੀ ਰੋਜ਼ ਹੀ ਹੁੰਦੀ ਹੈ ਜਿਵੇਂ ਅੱਜ ਕਰੀ ਜਾਂਦੇ ਸੀ?
ਰੋਜ਼ ਹੀ ਹੁੰਦਾ।
ਠੀਕ ਹੈ। ਫਿਰ ਨਮਾਉਣ ਨਮੂਣ ਦਾ ਕਿੰਨੇ ਵਾਰੀ ਦਿਨ 'ਚ ਨਮਾਉਣੇ ਹੋ?
ਨਮਾਜ਼ ਜੀ ਅਸੀਂ ਖੇਤ ਵਗ ਜਾਂਦੇ ਹਾਂ, ਬੁੜੀਆਂ ਨਮਾ ਦਿੰਦੀਆਂ ਜੀ, ਜੇ ਸਾਡੇ ਕੋਲ ਟਾਈਮ ਹੁੰਦਾ ਤਾਂ ਅਸੀਂ ਨਮਾ ਦਿੰਦੇ ਹਾਂ।
ਨਾਲ ਭੈਣ ਵਰਗੀਆਂ ਵੀ ਫਿਰ ਨਮਾਉਣ ਧਵਾਉਣ ਦਾ ਕੰਮ ਵੀ ਨਾਲ ਕਰਾਉਂਦੇ ਹੋ।
ਹਾਂਜੀ ਹਾਂ, ਨਾਲ ਪਾਉਂਦੇ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਜਿਹੜੀ ਇੰਨੀ ਮਹਿੰਗੀ ਮੱਝ ਲੈ ਕੇ ਆ, ਦਰਸ਼ਕਾਂ ਨੂੰ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਕੀ ਸੋਚਣਾ ਲੈ ਕੇ ਆਂਦੀ ਆ ਉਹ, ਕੀ ਸੋਚਿਆਗਾ, ਪਲਾਨ ਤਾਂ ਆਪਣਾ ਕੋਈ ਨਾ ਕੋਈ ਹੁੰਦਾ ਹੀ ਆ।
ਹਾਂਜੀ। ਠੀਕ ਹੈ।
ਹੂੰ
ਪਲਾਨ ਆਇਆ ਸੋਚਿਆ ਵੀ ਚੰਗੀ ਬਰੀਡ ਤਿਆਰ ਹੋਵੇ ਜੀ, ਗਾਂ ਚੰਗੀ ਨਸਲ ਆਵੇ, ਆਪਦੇ ਪੰਜਾਬ ਚ ਆਵੇ, ਜਿਵੇਂ ਹਰਿਆਣਾ ਮਸ਼ਹੂਰ ਹੈ ਜੀ, ਤੇ ਪੰਜਾਬ 'ਚ ਆਪਾਂ ਨੂੰ ਵੀ ਐਂ ਵੀ ਆਪਣੇ ਵੀ ਪੰਜਾਬ ਦਾ ਨਾਂ ਹੋਵੇ, ਜਿਵੇਂ ਹਰਿਆਣੇ 'ਚ ਚੰਗੇ ਤੋਂ ਚੰਗਾ ਬਰੀਡਰ ਹੈ ਜੀ।
ਹੂੰ ਹੂੰ
ਤੇ ਆਪਣੇ ਪੰਜਾਬ 'ਚ ਇਹ ਚੀਜ਼ ਜ਼ਿਆਦਾ ਹੈ ਨਹੀਂ, ਘੱਟ।
ਹੂੰ ਹੂੰ
ਇਹ ਹੁਣ ਸ਼ੌਂਕ ਹੋਊਗਾ ਲੋਕਾਂ ਨੂੰ, ਜ਼ਿਆਦਾ ਪਊਗਾ ਸ਼ੌਂਕ ਹੋਊਗਾ, ਦੇਖ ਕੇ ਫਰਕ ਪੈ ਜਾਂਦਾ।
ਹੂੰ ਜਦੋਂ ਬਲਵਿੰਦਰ ਮੱਝ ਲੈ ਕੇ ਆਇਆ ਸਾਢੇ ਬਾਈ ਲੱਖ ਰੁਪਏ, ਪਿੰਡ ਦੇ ਬੰਦਿਆਂ ਨੂੰ ਜਿਵੇਂ ਜਿਵੇਂ ਪਤਾ ਲੱਗਿਆ ਉਵੇਂ ਉਵੇਂ ਤਾਂ ਕਹਿੰਦੇ ਹੋਣਗੇ, ਕੋਈ ਕਹਿੰਦਾ ਉਹ ਯਾਰ ਗੱਪ ਮਾਰਦੇ ਆ, ਇੰਨੇ ਪੈਸੇ ਤਾਂ ਕੀ ਲਾਉਣੇ ਆ, ਤੇ ਮੰਨਿਆ ਕਿਸੇ ਨੇ ਕੋਈ ਨਾ ਕੋਈ ਸੱਚ?
ਹਾਂਜੀ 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 ਹਾਂਜੀ। ਨਹੀਂ, ਮੰਨਣ ਵਾਲਾ ਤਾਂ ਜਿਹੜੇ ਨੂੰ ਤਾਂ ਪਤਾ ਜੀ, ਉਹ ਤਾਂ ਪਤਾ ਹੀ ਹੁੰਦਾ ਜੀ।
ਹੂੰ
ਜਿਹੜੇ ਨੂੰ ਲਿਆਂਦੇ ਨਹੀਂ ਕੋਈ ਕਦੇ ਕਿਸੇ ਨੇ ਕੋਈ ਕੰਮ ਕਰਿਆ ਨਹੀਂ, ਉਹਦੇ ਬਾਅਦ ਤਾਂ ਜੀ ਚਾਕੀ ਲਾ ਦੇ।
ਹੂੰ ਹੋਰ ਤਾਂ ਨਹੀਂ ਪਿੰਡ 'ਚ ਕੋਈ ਇੰਨਾ ਮਹਿੰਗਾ ਜਾਨਵਰ ਆਇਆ ਹੋਣਾ।
ਨਾ ਜੀ, ਸਾਡੇ ਤਾਂ ਇੱਥੇ ਮਾਨਸਾ ਏਰੀਏ 'ਚ ਨਹੀਂ ਆਇਆ ਲੱਗਦਾ, ਮਾਨਸਾ ਜ਼ਿਲ੍ਹੇ 'ਚ ਨਹੀਂ ਆਇਆ।
ਦਰਸ਼ਕੋ, ਕਮੈਂਟ ਕਰਕੇ ਜਰੂਰ ਦੱਸਿਓ ਜੇ ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਤੇ ਅਜਿਹੇ ਨਗੀਨੇ ਕਿਸੇ ਕੋਲੇ ਹੈਗੇ ਆ। ਸਾਢੇ ਬਾਈ ਲੱਖ ਰੁਪਏ ਦੀ ਬਾਈ ਮੱਝ ਲੈ ਕੇ ਆਇਆ। ਬਲਵਿੰਦਰ, ਸਹੀ ਜਮਾ ਪੂਰਾ ਲਖੀਰ ਮਾਰ ਕੇ ਦੁੱਧ ਕਿੰਨਾ ਕੱਢਿਆ ਉਹਦਾ?
ਦੁੱਧ ਜੀ ਉਦੋਂ ਤਾਂ ਆਪਾਂ ਸਤਾਈ ਕਿੱਲੋ ਤੋਂ ਉੱਪਰ ਚੋ ਕੇ ਲਿਆਏ।
ਕਿੰਨਾ ਚੋਇਆ ਸਤਾਈ ਕਿਲੋ ਦੁੱਧ?
ਸਤਾਈ ਕਿੱਲੋ ਤੋਂ ਕੁਝ ਗ੍ਰਾਮ ਉੱਤੇ ਸੀ ਉਦੋਂ ਤਾਂ।
ਭੈਣੇ, ਯਾਦ ਹੈ ਕਿਸੇ ਨੂੰ ਵੀ?
ਸਤਾਈ ਪੰਜ ਸੌ ਤੀਹ।
ਸਤਾਈ ਪੰਜ ਸੌ ਤੀਹ ਗ੍ਰਾਮ ਦੁੱਧ ਪ੍ਰੋਪਰ ਕੱਢਿਆ ਆਪਾਂ ਕੇ।
ਲਾਈਵ ਹੋਇਆ ਜੀ, ਲਾਈਵ ਚਵਾਈ ਹੋਈ ਹੈ ਤਿੰਨ ਟਾਈਮ।
ਹਾਂਜੀ, ਕੱਢਿਆ ਜੀ, ਲਾਈਵ ਚੁਆਈ ਹੋਈ ਹੈ ਜੀ।
ਲਾਈਵ ਚਵਾਈ ਤਿੰਨ ਟਾਈਮ ਹੋਈ ਆ।
ਹਾਂਜੀ
ਬਲਵਿੰਦਰ, ਕਦੇ ਇਹ ਨਹੀਂ ਸੋਚਿਆ ਵੀ ਯਾਰ ਬੰਦ ਪਟਾਰੀ ਦੇ ਵਿੱਚ ਕੋਈ ਚੀਜ਼ ਪਈ ਆ, ਕਿਸੇ ਮੇਲਿਆਂ ਤੇ ਲੈ ਜਾਈਏ, ਕੋਈ ਟਰੈਕਟਰ ਜਿੱਤ ਲਈਏ, ਕੁਛ ਨਾ ਕੁਛ ਐਡੇ ਵੱਡੇ ਨਾਮ ਰੱਖੇ ਆ, ਕਦੇ ਨਾ ਕਦੇ ਮੇਲਿਆਂ ਤੇ ਹੀ ਲੈ ਜਾਈਏ, ਇਹ ਨਹੀਂ ਕਦੇ ਸੋਚ ਲੈ ਕੇ ਚੱਲੇ?
ਹਾਂਜੀ, ਠੀਕ ਹੈ। ਹਾਂਜੀ ਜੀ, ਇਹ ਸੋਚ ਜੀ ਥੋੜਾ ਸਾਨੂੰ ਮੇਲੇ ਮੂਲਿਆਂ ਦਾ ਘੱਟ ਹੈ ਜੀ, ਮੇਲਿਆਂ ਤੇ ਭਕਾਈ ਜ਼ਿਆਦੇ ਆ ਜੀ ਥੋੜ੍ਹੀ ਜਿਹੀ, ਥੋੜਾ ਜਿਹਾ ਲੁੱਚਪਣਾ ਬੇਈਮਾਨਾ ਜ਼ਿਆਦੇ ਆ ਜੀ, ਥੋੜਾ ਜ਼ਿਆਦੇ ਆ, ਨਜਾਇਜ਼ ਆ।
ਹੂੰ ਠੀਕ ਹੈ। ਹੂੰ
ਸਹੀ ਕੰਮ ਕਰੋ, ਕਿਉਂ ਕਿਸੇ ਦੇ ਨਾਲ ਕੋਈ ਠੱਗਾ ਠੋਰੀ ਵਾਲਾ ਕੰਮ ਨਾ ਕਰੋ, ਸਹੀ ਕੰਮ ਕਰੋ ਜਿਹੜਾ ਪਰਮਾਤਮਾ ਨੂੰ ਵੀ ਚੰਗਾ ਲੱਗੇ।
ਕਿਉਂ ਜਿਹੜੇ ਪਸ਼ੂ ਪਾਲਕ ਵੀਰ ਹੈ, ਜਿਹੜੀ ਸਹੀ ਚੀਜ਼ ਆ ਜਦੋਂ ਸਹੀ ਰਿਜ਼ਲਟ ਨਹੀਂ ਦਿੰਦੇ ਤਾਂ ਮਾਣਾ ਫਿਰ ਉਹਦਾ ਟੁੱਟ ਜਾਂਦਾ, ਫਿਰ ਇਹੀ ਸੋਚ ਲਿਆ ਵੀ ਯਾਰ ਜਾਂਦੇ ਹੀ ਨਹੀਂ।
ਹਾਂਜੀ ਹਾਂਜੀ, ਉਹ ਟੁੱਟਦਾ ਜੀ ਫਿਰ। ਹਾਂਜੀ ਹਾਂਜੀ।
ਵਾਹ, ਲਾਈਵ ਚਵਾਈ ਹੋ ਗਈ ਬਾਈ, ਉਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਤਿੰਨ ਡੰਗ ਚਵਾਈ ਵੀ ਹੋ ਗਈ ਹਨਾ, ਤੇ ਇਹੋ ਜਿਹੇ ਨਗੀਨੇ ਵੀ ਹੈਗੇ ਜਿਹੜੇ ਮੇਲਿਆਂ ਦੇ ਵਿੱਚ ਨਹੀਂ ਗਏ।
ਹਾਂਜੀ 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 ਹਾਂਜੀ।
ਦਰਸ਼ਕੋ, ਕਮੈਂਟ ਕਰਕੇ ਤੁਸੀਂ ਵੀ ਦੱਸੋ ਜੇ ਕਿਸੇ ਕੋਲੇ ਇੰਨਾ ਚੰਗਾ ਫਾਰਮ ਹੈ, ਇੰਨੀ ਚੰਗੀ ਬਰੀਡ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਵੀਰ ਵਰਗਿਆਂ ਨੂੰ ਮੁਬਾਰਕਬਾਦ ਵੀ ਦਰਸ਼ਕੋ, ਹਰ ਇੱਕ ਵੀਰ ਜਿਹੜੀ ਵੀ ਸਾਡੀ ਆਡੀਅੰਸ ਵੀਡੀਓ ਦੇਖ ਰਹੀ ਆ, ਤੇ ਵੀਰ ਵਰਗਿਆਂ ਨੂੰ ਕਮੈਂਟ ਜ਼ਰੂਰ ਕਰ ਦਿਓ, ਵਧਾਈਆਂ ਜ਼ਰੂਰ ਦੇ ਦਿਓ, ਤਾਂ ਕਿ ਹੌਸਲਾ ਵਧਾਈ ਹੋ ਜਾਂਦੀ ਆ। ਸਾਨੂੰ ਵੀ ਬਹੁਤ ਖੁਸ਼ੀ ਹੋਈ ਜਦੋਂ ਪੰਜਾਬ ਦੇ ਇਸ ਘਰ ਦੇ ਵਿੱਚ, ਪੰਜਾਬ ਦੇ ਇਸ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਹੀਰਾ ਆਇਆ ਗਾ। ਭਾਈ ਸ਼ਿਵਚਰਨ ਸਿੰਘ, ਸਾਡੇ ਦਰਸ਼ਕਾਂ ਨੂੰ ਵੀ ਕੋਈ ਨਾ ਕੋਈ ਸੁਝਾਅ ਤੁਸੀਂ ਜ਼ਰੂਰ ਦਿਓ ਵੀ ਕਿਸ ਤਰੀਕੇ ਨਾਲ ਕਾਰੋਬਾਰ ਚਲਾਉਣ।
ਮੈਂ ਤਾਂ ਜੀ ਦਰਸ਼ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਵੀ ਆਪਾਂ ਕੋਈ ਵੀ ਕਿੱਤਾ ਕਰਦੇ ਹਾਂ, ਭਾਵੇਂ ਕੋਈ ਖੇਤੀ ਕਰਦਾ, ਜੌਬ ਕਰਦਾ, ਇੱਕ ਦੋ ਮੱਝਾਂ ਜ਼ਰੂਰ ਰੱਖੋ, ਇਹਨਾਂ 'ਚ ਬਹੁਤ ਫਾਇਦਾ ਹੈਗਾ। ਜਿੰਨੀ ਇਹਨਾਂ ਦੀ ਆਪਾਂ ਸੇਵਾ ਕਰਾਂਗੇ ਉਨਾ ਹੀ ਦੁੱਧ ਦਿੰਦੀਆਂ ਜੀ।
ਹੂੰ
ਕੋਈ ਇਹੋ ਜਿਹੀ ਕੋਈ ਫੇਲ ਹੋ ਜਾਂਦਾ, ਉਹ ਆਪਦੇ ਕਾਰਨਾਂ ਕਰਕੇ ਕੋਈ ਫੇਲ ਹੁੰਦਾ ਜੀ। ਨਹੀਂ, ਇਹ ਫੇਲ ਹੋਣ ਵਾਲੀ ਚੀਜ਼ ਨਹੀਂ ਹੈਗੀ ਜੀ। ਚੰਗੀ ਬਰੀਡ ਰੱਖੋ, ਵਧੀਆ ਦੁੱਧ ਦਿੰਦੀਆਂ ਨੇ ਜੀ। ਪੱਚੀ ਪੱਚੀ ਲੀਟਰ ਵਾਲੀਆਂ, ਵੀਹ ਵੀਹ ਲੀਟਰ ਵਾਲੀਆਂ ਮੱਝਾਂ ਰੱਖੋ ਜੀ, ਵਧੀਆ। ਇਹੀ ਕਹਿਣਾ, ਮਿਹਨਤ ਕਰੋ ਜੀ, ਇਕੱਠੇ ਰਹੋ, ਅਲੱਗ-ਅਲੱਗ ਹੋ ਕੇ ਕੁਝ ਨਹੀਂ ਬਣਦਾ।
ਜੀ।
ਅਲੱਗ-ਅਲੱਗ ਹੋ ਕੇ ਇੱਕ ਜੋਬ ਕਰ ਰਿਹਾ, ਖੇਤੀ ਕਰ ਰਿਹਾ, ਵੀ ਅਲੱਗ-ਅਲੱਗ ਹੋ ਜੇ, ਨਹੀਂ ਜੀ, ਇਕੱਠੇ ਹੋ ਕੇ ਕੰਮ ਕਰੋ। ਕੋਈ ਕੁਛ ਕੰਮ ਕਰ ਰਿਹਾ, ਕੋਈ ਮੱਝਾਂ ਪਾਲ ਰਿਹਾ, ਕੋਈ ਖੇਤੀ ਕਰ ਰਿਹਾ, ਕੋਈ ਜੋਬ ਕਰ ਰਿਹਾ, ਸਭ ਮਿਲ ਜੁਲ ਕੇ ਕੰਮ ਕਰੋ ਜੀ। ਅਲੱਗ ਹੋ ਕੇ ਕੁਛ ਨਹੀਂ ਮਿਲਦਾ ਜੀ।
ਜੀ
ਜੁਆਇੰਟ ਫੈਮਿਲੀ ਦੇ ਵਿੱਚ ਜੋ ਹੈ ਜੀ ਸਭ ਕੁਛ ਸਭ ਤੋਂ ਵਧੀਆ ਜੀ।
ਜੀ ਆਪਾਂ ਜੁਆਇੰਟ ਫੈਮਿਲੀ ਨੇ ਕੀ ਤਰੱਕੀ ਕਰੀ ਹੈ ਜੀ? ਲੋਕ ਕਹਿਣਗੇ ਜੁਆਇੰਟ ਰਹਿ ਕੇ ਖਰਚੇ ਵੱਧ ਜਾਂਦੇ ਆ, ਬੁੜੀਆਂ ਪੇਕੀ ਵਗ ਜਾਂਦੀਆਂ, ਪੇਕਿਆਂ ਤੋਂ ਨਹੀਂ ਮੁੜਦੀਆਂ, ਆਪਾਂ ਕੀ ਤਰੱਕੀ ਕਰੀ?
ਆਪਾਂ ਜੀ ਬਹੁਤ ਕੁਝ ਕਰ ਰੱਖਿਆ ਜੀ। ਦੋ ਤਾਂ ਟਰੈਕਟਰ ਲੈ ਲਏ ਜੁਆਇੰਟ ਰਹਿਣ ਤੋਂ ਬਾਅਦ, ਫਿਰ ਤੋਂ ਬਾਅਦ ਚਾਰ ਕਿੱਲੇ ਜੀ ਆਪਾਂ ਜ਼ਮੀਨ ਦੇ ਆ ਜ਼ਮਾਨੇ ਦੇ ਵਿੱਚ ਬੈ ਲੈ ਲਏ।
ਵਾਹ।
ਹਾਂ, ਇਹਨਾਂ ਮੱਝਾਂ ਮੱਝਾਂ ਵੀ ਰੱਖੀਆਂ ਨੇਗੀਆਂ, ਖੇਤੀ ਵੀ ਕਰਦੇ ਹਾਂ, ਜੁਆਇੰਟ ਫੈਮਿਲੀ ਦਾ ਇਹੀ ਫਾਇਦਾ ਜੀ।
ਹੂੰ।
ਚਾਰ ਕਿੱਲੇ ਜ਼ਮੀਨ ਦੇ ਬੈ ਲੈ ਲਏ। ਇਹਦਾ ਨਾਲ ਫਾਰਮ ਦੇ ਵੀ ਵਿੱਚ ਜੀ ਮੱਝਾਂ ਦਾ ਵੀ ਸਹਿਯੋਗ ਹੈ, ਸਾਰਾ ਮਿਲ ਜੁਲ ਕੇ ਜੀ, ਖੇਤੀ ਦਾ ਵੀ ਹੈ, ਨੌਕਰੀ ਦਾ ਵੀ ਹੈ ਜੀ, ਸਭ ਕੁਝ ਦਾ ਸਹਿਯੋਗ ਕਰਕੇ ਬਹੁਤ ਜ਼ਿਆਦਾ ਫਾਇਦਾ ਜੀ। ਬਹੁਤ ਤਰੱਕੀ ਇਹਦੇ ਵਿੱਚ ਬੰਦਾ ਕਰਦਾ ਗਾ।
ਕਈ ਵੀਰ ਜੀ ਕਹਿ ਦਿੰਦੇ ਆ ਵੀ ਯਾਰ ਫੀਡਾਂ ਦੇ ਖਰਚੇ ਵੱਧ ਗਏ, ਜਾਨਵਰ ਮਹਿੰਗੇ ਹੋ ਗਏ, ਬਚਨ ਬਚਾਉਣ ਨੂੰ ਕੁਝ ਨਹੀਂ ਰਿਹਾ, ਨਕਲੀ ਦੁੱਧ ਨੇ ਅਸਲੀ ਦੁੱਧ ਦੀ ਜਿਹੜੀ ਕੀਮਤ ਹੈ ਉਹ ਮਾਰਤੀ। ਤੁਸੀਂ ਫਿਰ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਚਨ ਬਚਾਉਣ ਨੂੰ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਕੁਛ ਤਾਂ ਆਪਾਂ ਨੂੰ ਸਰਦਾ ਨਹੀਂ। ਆਪਾਂ ਸ਼ੁੱਧ, ਜੇ ਆਪਾਂ ਕਹਿੰਦੇ ਵੀ ਸ਼ੁੱਧ ਚੀਜ਼ ਆਪਾਂ ਨੂੰ ਮਿਲੇ, ਆਪਾਂ ਜੇ ਮੱਝਾਂ ਰੱਖਾਂਗੇ, ਪਸ਼ੂ ਰੱਖਾਂਗੇ, ਫੇਰ ਹੀ ਸ਼ੁੱਧ ਮਿਲੂ। ਸ਼ੁੱਧ ਘਿਓ ਜੀ, ਦੁੱਧ, ਦਹੀਂ, ਸਭ ਤੋਂ ਵੱਡੀ ਚੀਜ਼ ਤਾਂ ਇਹੀ ਹੈ ਜੀ। ਫਿਰ ਆਪਾਂ ਜੇ ਪੰਜਾਬ ਦੇ ਵਿੱਚ ਪੂਰਾ ਸ਼ੁੱਧ ਵੇਚਾਂਗੇ ਜੀ, ਆਪਾਂ ਜਿਵੇਂ ਸ਼ੁੱਧ ਵੇਚਦੇ ਹਾਂ, ਫਿਰ ਫੇਰ ਹੀ ਸ਼ੁੱਧ ਪੰਜਾਬ 'ਚ ਹੋਊਗਾ। ਜੇ ਆਪਾਂ ਇਹ ਦੇਖੀ ਜਾਈਏ ਉਹ ਰੱਖੂਗਾ, ਦੂਸਰਾ ਰੱਖੂਗਾ, ਤੀਸਰਾ ਰੱਖੂਗਾ, ਇਸ ਤਰ੍ਹਾਂ ਰੱਖਣ ਦੇ ਆਪਾਂ ਇੱਕ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਰਹੀਏ ਜੀ, ਫਿਰ ਤਾਂ ਡੁਪਲੀਕੇਟ ਹੀ ਆਊਗਾ ਹਰ ਜਗ੍ਹਾ। ਕੋਈ ਨਹੀਂ ਰੱਖਣਾ, ਮਿਹਨਤ ਕੋਈ ਕਰਨਾ ਨਹੀਂ ਚਾਹੁੰਦਾ ਜੀ। ਮੈਂ ਤਾਂ ਇਹੀ ਰਿਕੁਐਸਟ ਕਰਦਾ ਕਿ ਮਿਹਨਤ ਕਰੋ ਜੀ, ਮੱਝਾਂ ਇੱਕ ਦੋ ਜ਼ਰੂਰ ਰੱਖੋ। ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਜੀ ਵੀ ਜਿਹੜਾ ਦੁੱਧ ਆ, ਦੁੱਧ ਦੇ ਵਿੱਚ ਘਾਟਾ ਤਾਂ ਨਹੀਂ ਪੈਂਦਾ, ਆਪਾਂ ਡੋਰ ਟੂ ਡੋਰ ਜੋ ਵੇਚ ਲੈਣ ਆਉਂਦਾ ਉਹਨਾਂ ਨੂੰ ਦੁੱਧ ਦਿਓ, ਸ਼ੁੱਧ ਦੁੱਧ ਦਿਓ ਤੇ ਕਿਸੇ ਚੀਜ਼ ਦੀ ਸ਼ਰਮ ਨਾ ਕਰੋ ਜੀ। ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ, ਗੋਹਾ ਚੱਕਣਾ ਜਾਂ ਕੁਛ ਕਰਨਾ ਜੀ, ਇਹ ਸ਼ਰਮ ਨਾ ਕਰੋ, ਮਿਹਨਤ ਕਰੋ। ਮਿਹਨਤ ਕਿਸੇ ਤਰ੍ਹਾਂ ਵੀ ਆਪਾਂ ਬਾਹਰਲੇ ਦੇਸ਼ਾਂ 'ਚ ਜਾ ਕੇ ਵੀ ਕੰਮ ਕਰਦੇ ਹਾਂ ਜੀ, ਮਿਹਨਤ ਕਰੋ, ਉਹੀ ਆਪਣੇ ਦੇਸ਼ 'ਚ ਰਹਿ ਕੇ ਚੰਗੇ ਕੰਮ ਕਰੋ, ਕਦੇ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਪੈਂਦਾ ਜੀ। ਇਹ ਘਾਟੇ ਵਾਲੀ ਚੀਜ਼ ਹੈ ਨਹੀਂ ਗੀ।
ਬਲਵਿੰਦਰ ਬਾਈ, ਸਵੇਰੇ ਉੱਠਦੇ ਹੋ, ਜਿਹੜਾ ਦੁੱਧ ਤੁਸੀਂ ਪੈਦਾ ਕਰਦੇ ਹੋ, ਡੋਰ ਟੂ ਡੋਰ ਪਾਉਣੇ ਹੋ ਜਾਂ ਕੋਈ ਫਰਮ ਨੂੰ ਪਾਉਣੇ ਹੋ ਜਾਂ ਘਰ ਦੇ ਵਿੱਚ ਦੁੱਧ ਹੀ ਲੈ ਕੇ ਜਾਂਦਾ, ਕਿਸ ਹਿਸਾਬ ਨਾਲ ਫਿਰ ਦੁੱਧ ਦਾ ਜਿਹੜਾ ਮੈਨੇਜ ਦਾ ਕਰਦੇ?
ਇਹ ਆਪਣੇ ਘਰ ਚੋਂ ਦੁੱਧ ਹੀ ਲੈ ਜਾਂਦਾ ਜੀ, ਬਸ ਚੋ ਕੇ ਰੱਖ ਦੇਣਾ ਦੋਨੇ ਟਾਈਮ, ਸ਼ਾਮ ਨੂੰ ਆ ਜਾਂਦਾ, ਤੜਕੇ ਜਾਂਦਾ ਜੀ, ਘਰੋਂ ਲੈ ਜਾਂਦਾ ਜੀ।
ਹੂੰ। ਜੀ। ਮਾਤਾ ਫਿਰ ਗਾਈਆਂ ਗੂਈਆਂ ਨਹੀਂ ਰੱਖੀਆਂ, ਇਹ ਫਿਰ ਕਿਵੇਂ ਕੱਲੀਆਂ ਮੱਝਾਂ ਦਾ ਫਾਰਮ ਕਿਵੇਂ ਬਣਾਇਆ ਆਪਾਂ ਕੀ?
ਤੇ ਗਾਈਆਂ ਅਸੀਂ ਪਹਿਲਾਂ ਤੋਂ ਹੀ ਰੱਖੀਆਂ ਜੀ, ਪਹਿਲਾਂ ਤੋਂ ਹੀ ਰੱਖੀਆਂ।
ਹਾਂ, ਦੁੱਧ ਦੁੱਧ ਨਹੀਂ ਪੀਂਦਾ ਕੋਈ?
ਨਹੀਂ ਪੀਂਦੇ ਨਹੀਂ ਹੈਗੇ।
ਜੀ ਠੀਕ ਹੈ।
ਜੇ ਹੁਣ ਕਈ ਵਾਰਾਂ ਜੇ ਐ ਹੋਵੇ ਵੀ ਆਪਾਂ ਚੱਲ ਲੈ ਇੱਕ ਅੱਧੀ ਗਾਂ ਲੈ ਲਈਏ ਨਾਲ, ਤੇ ਕੇਰਾਂ ਇੱਕ ਲੈ ਲਈ, ਫਿਰ ਉਹਦੀ ਟਪਾਤੀ, ਮਹੀਨਾ ਵੀ ਨਹੀਂ ਰੱਖੀ ਨਹੀਂ।
ਹਾਂ, ਮੱਝ ਠੀਕ ਲੱਗਦੀ ਹੈ।
ਮੱਝਾਂ ਹੀ ਵਧੀਆ ਲੱਗਦੀਆਂ।
ਵਾਹ ਜੀ। ਮਾਤਾ ਫਿਰ ਜਿਉਂਦੀ ਜਿਉਂਦੀ ਕੀ ਵੇਖਣਾ ਚਾਹੁੰਦੀ ਆ ਪੁੱਤਾਂ ਦੇ ਕਿੱਡਾ ਕੁ ਵੱਡਾ ਫਾਰਮ ਬਣ?
ਪੂਰਾ ਵੱਡਾ ਬਣੇ ਫਾਰਮ ਵਧੀਆ।
ਹੂੰ
ਮੈਂ ਐ ਮੇਰੇ ਪੁੱਤ ਚਾਰੇ ਐ ਲੱਗੇ ਪਤਾ ਵੀ ਹਾਂ ਪੁੱਤ ਐ ਜਾਂਦੇ ਮਾਤਾ ਨੂੰ।
ਹੂੰ ਵਾਹ ਜੀ।
ਹਾਂ
ਤਿੰਨ ਬੇਟੇ ਨੌਕਰੀ ਕਰਦੇ ਆ?
ਹਾਂ, ਤਿੰਨ ਕਰਦੇ।
ਤਿੰਨ ਨੌਕਰੀ ਕਰਦੇ ਆ ਸਰਕਾਰੀ।
ਸਰਕਾਰੀ।
ਵਾਹ ਜੀ। ਤੇ ਜਾਨਵਰ ਵੀ ਏਰੀਏ ਦੇ ਵਿੱਚੋਂ ਆਲੀਸ਼ਾਨ ਹੈ, ਪੰਜਾਬ 'ਚੋਂ ਹੀ ਕਹਿ ਸਕਦੇ ਆ।
ਹਾਂਜੀ।
ਪੰਜਾਬ ਦੇ ਵਿੱਚ ਦਰਸ਼ਕ ਕਹਿ ਨਹੀਂ ਸਕਦੇ ਕਿਸੇ ਇੱਕ ਅੱਧੇ ਵੀਰ ਕੋਲੇ ਕੋਈ ਅਜਿਹਾ ਨਗੀਨਾ ਹੋਵੇ। ਨਹੀਂ, ਵੀਰ ਵਰਗਿਆਂ ਨੂੰ ਸ਼ੌਂਕ ਬਹੁਤ ਹੈ। ਫਿਰ ਕਦੇ ਇਹ ਨਹੀਂ ਸੋਚਿਆ ਵੀ ਯਾਰ ਸਾਹਾਂ ਵਾਲੀ ਚੀਜ਼ ਆ ਬਲਵਿੰਦਰ, ਵੀ ਯਾਰ ਪੈਸੇ ਬਹੁਤ ਲਈ ਜਾਂਦੇ ਆ ਫੌਜੀ ਸਾਹਿਬ,
ਹਾਂਜੀ।
ਇਹ ਜੀ ਇਹ ਗੱਲ ਆਹ ਤਾਂ ਪਰਮਾਤਮਾ ਤੇ ਰੱਖਦੇ ਜੀ ਅੱਜ ਦੇ ਉਹਦੇ ਰੱਖਦੇ ਆ ਜੀ ਵੀ ਉਹਨੂੰ ਸ਼ੌਂਕ ਆ ਗਿਆ, ਜਿਵੇਂ ਉਹ ਕਹਿੰਦਾ ਉਹਦੀ ਰਾਏ ਚ ਰਿਹਾ, ਜਿਵੇਂ ਉਹਨੇ ਕਹਿਤਾ ਤਾਂ ਉਸ ਰੂਪ ਚ ਚੱਲਣਾ।
ਹੂੰ ਹੂੰ
ਵੀ ਜੇ ਉਹਨੇ ਹਾਂ ਤਾਂ ਸਾਡੀ ਸਾਰਿਆਂ ਦੀ ਹਾਂ, ਜੇ ਉਹਦੀ ਨਾ ਤਾਂ ਸਾਡੀ ਸਾਰਿਆਂ ਦੀ ਹਾਂ।
ਹੂੰ ਜੀ। ਭੈਣੇ, ਫਿਰ ਜਿਵੇਂ ਜਾਨਵਰਾਂ ਦੇ ਆਮ ਆਪਣੇ ਪਿੰਡਾਂ ਵਾਲੀਆਂ ਭੈਣਾਂ ਸ਼ੌਂਕ ਬਹੁਤ ਹੁੰਦਾ ਹੈ, ਨਾਮ ਰੱਖਦੀਆਂ, ਫਿਰ ਜਾਨਵਰਾਂ ਦੇ ਨਾਮ ਨੂੰ ਰੱਖਿਆ?
ਹਾਂਜੀ ਹਾਂਜੀ। ਨਹੀਂ, ਹਜੇ ਤਾਂ ਨਹੀਂ ਰੱਖੇ ਜੀ। ਜਿਹੜੇ ਬਸ ਇਹ ਜਿਹਨਾਂ ਦੇ ਹੈਗੇ ਸੀ ਪਿੱਛੇ ਨਾਂ, ਅਸੀਂ ਉਹਨਾਂ ਦੇ ਤਾਂ ਨਾਂ ਲੈ ਕੇ ਬੋਲਦੇ ਆਂਗੇ।
ਹਾਂਜੀ।
ਹਾਂਜੀ, ਵੀ ਬਾਕੀ ਹਜੇ ਜਦੋਂ ਆਪਣੇ ਆਪ ਬਰੀਡ ਤਿਆਰ ਹੋਊਗੀ ਵੀ ਆਪਾਂ ਉਦੋਂ ਨਾਂ ਇਹਨਾਂ ਦੇ ਸ਼ੁਰੂ ਕਰ ਦਾਂਗੇ ਰੱਖਣੇ।
ਜੀ।
ਹਾਂਜੀ।
ਜਿਹੜੀ ਮੱਝ ਸਾਢੇ ਬਾਈ ਲੱਖ ਰੁਪਏ ਦੀ ਲੈ ਕੇ ਆਂਦੀ, ਮਗਰ ਉਹਦੇ ਕੀ ਆ?
ਹਾਂਜੀ। ਕੱਟੀ ਹੈ ਜੀ।
ਅਹ ਤੁਸੀਂ ਬਾਈ ਜੀ ਗੱਲ ਕਰ ਰਹੇ ਸੀ ਵੀ ਕੱਟੀ ਦੇ ਜਿੱਥੋਂ ਵੀ ਮੱਝ ਖਰੀਦੀ ਆ, ਉਦੋਂ ਬਾਅਦ ਹੀ ਕੋਈ ਗਾਹਕ ਆ ਗਿਆ, ਕਿੰਨੇ ਪੈਸੇ ਦਿੰਦਾ ਸੀ? ਮਾੜਾ ਦਰਸ਼ਕਾਂ ਨਾਲ ਸ਼ੇਅਰ ਕਰ ਲਈਏ।
ਉਸ ਸਮੇਂ ਜੀ ਸਾਢੇ ਚਾਰ ਲੱਖ ਰੁਪਈਆ ਕੱਟੀ ਦਾ ਕਹਿੰਦੇ ਸੀ ਵੀ ਜਦੋਂ ਕੱਟ
ਕਿੰਨੇ ਦਿਨਾਂ ਦੀ ਸੀ ਉਸ ਟਾਈਮ?
ਮਹੀਨੇ ਕੁ ਦੀ ਹੋ ਗਈ ਜਦੋਂ।
ਇੱਕ ਮਹੀਨੇ ਦੀ ਸੀ।
ਹਾਂਜੀ, ਮਹੀਨੇ ਤੋਂ ਘੱਟ ਹੀ ਸੀਗੀ।
ਇੰਨੇ ਪੈਸੇ ਕਹਿੰਦੇ ਵੀ ਲੈ ਲਓ ਤੇ ਕੱਟੀ ਛੱਡ ਜਾਓ।
ਹਾਂਜੀ ਹਾਂਜੀ, ਕੱਟੀ ਦੇ ਦਿਓ।
ਬਾਈ ਜੀ, ਭੈਣੋ, ਮਾਤਾ ਜੀ, ਸਾਡੇ ਦਰਸ਼ਕਾਂ ਨੂੰ ਬਹੁਤ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ, ਸੋਹਣੀਆਂ ਸੋਹਣੀਆਂ ਆਪਾਂ ਗੱਲਾਂ ਕੀਤੀਆਂ, ਮੋਟੀਵੇਟ ਵਾਲੀ ਵੀਡੀਓ ਆਪਾਂ ਦਰਸ਼ਕਾਂ ਨੂੰ ਦਿਖਾਈ ਹੈ।
ਠੀਕ।
ਵੱਡਿਆਂ ਦੇ ਸਹਿਯੋਗ ਦੇ ਨਾਲ ਸੰਯੁਕਤ ਪਰਿਵਾਰ ਨੂੰ ਤੁਸੀਂ ਰੱਖਿਆ। ਬਹੁਤ ਵਧੀਆ ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ ਜੀ। ਜਾਣਕਾਰੀ ਦੇਣ ਵਾਸਤੇ ਸਾਰੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ।